ਆਪਣੇ ਹੀ ਪਲਾਟ ਦੀ ਐਨਓਸੀ ਲੈਣ ਦੇ ਲਈ ਵੱਖ-ਵੱਖ ਜਗ੍ਹਾ ਜਾਣਾ, GLADA ਦੇ ਦਫ਼ਤਰ ਦੇ ਆਫਿਸ ਜਿਹੜੇ ਗੇੜੇ ਮਾਰਨੇ, ਵੱਖ-ਵੱਖ ਅਸਿਸਟੈਂਟ, ਵੱਖ-ਵੱਖ ਅਫਸਰਾਂ ਦੇ ਕੋਲ ਜਾਣਾ।
ਛੱਬੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੈਂ GLADA ਦੀ ਇੱਕ ਐਨਓਸੀ ਆਪਣੇ ਪਲਾਟ ਨੂੰ ਸੇਲ ਕਰਨ ਵਾਸਤੇ ਜ਼ਰੂਰੀ ਹੁੰਦੀ ਹੈ, ਅਪਲਾਈ ਕੀਤੀ ਸੀ।
ਹੂੰ ਜੀ।
ਇਹਨਾਂ ਨੇ ਲਿਖ ਕੇ ਦਿੱਤਾ ਹੈ ਵੀ ਦਸ ਕੰਮਕਾਜ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਐਨਓਸੀ ਜਾਰੀ ਕਰਨੀ ਹੈ। ਅੱਜ ਕਰੀਬ-ਕਰੀਬ ਦੋ ਸਾਲ ਪੂਰੇ ਹੋਣ ਨੂੰ ਆਏ ਨੇ ਜੀ, ਪਰ ਇਹਨਾਂ ਵੱਲੋਂ ਐਨਓਸੀ ਜਿਹੜੀ ਨਹੀਂ ਜਾਰੀ ਕੀਤੀ ਗਈ।
ਹੂੰ ਜੀ।
ਮੇਰੇ ਮਦਰ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਾਉਣਾ ਪਿਆ ਤੇ ਹਸਪੀਟਲ ਦਾ ਬਿੱਲ ਇੰਨਾ ਜ਼ਿਆਦਾ ਸੀ ਕਿ ਵੀ ਸਾਡੇ ਪਾਕਟ ਦੇ ਵਿੱਚ ਇੰਨੇ ਪੈਸੇ ਨਹੀਂ ਸੀ ਕਿ ਅਸੀਂ ਆਪਣੀ ਪਾਕਟ ਦੇ ਵਿੱਚੋਂ ਪੇ ਕਰ ਸਕੀਏ।
ਜੀ। ਹੂੰ ਹੂੰ
ਦਸ ਬਾਰਾਂ ਚੱਕਰ ਲਵਾਉਣ ਤੋਂ ਬਾਅਦ ਮੈਨੂੰ ਇਹ ਗੱਲ ਕਹੀ ਗਈ ਵੀ ਜਿਹੜਾ ਤੁਹਾਡਾ ਪਲਾਟ ਹੈ ਜੀ, ਉਹ ਹਾਈ ਟੈਂਸ਼ਨ ਵਾਇਰ ਤੋਂ ਪਚਵੰਜਾ ਫੁੱਟ ਦੀ ਦੂਰੀ ਤੇ ਹੈ।
ਹੂੰ
ਸਾਡੀ ਪਾਲਿਸੀ ਦੇ ਮੁਤਾਬਕ ਅਸੀਂ ਸੱਤਰ ਫੁੱਟ ਦੀ ਦੂਰੀ ਤੋਂ ਜਿਹੜਾ ਪਲਾਟ ਸੱਤਰ ਫੁੱਟ ਡਿਸਟੈਂਸ ਤੇ ਹੁੰਦਾ, ਉਹਨੂੰ ਅਸੀਂ ਐਨਓਸੀ ਨਹੀਂ ਜਾਰੀ ਕਰ ਸਕਦੇ। ਤੇ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਰਿਟਨ ਦੇ ਵਿੱਚ ਦੇ ਦਿਓ ਲਿਖ ਕੇ ਵੀ ਨਹੀਂ ਜਾਰੀ ਹੋ ਸਕਦੀ, ਉਹ ਤੇ ਆਬਜੈਕਸ਼ਨ ਤਾਂ ਲਾਓ ਨਾ, ਪੋਰਟਲ ਤੇ ਐਨਓਸੀ ਪਈ ਹੈ, ਵੀ ਜਾਂ ਉਹਨੂੰ ਜਾਂ ਉਹਨੂੰ ਅੱਗੇ ਕਰ ਦਿਓ ਜਾਂ ਉਹਨੂੰ ਪਿੱਛੇ ਕਰ ਦਿਓ।
ਜੀ। ਹੂੰ ਹਾਂ, ਰੀਜ਼ਨ ਤਾਂ ਦੱਸੋ ਪੋਰਟਲ ਤੇ ਹੀ। ਜੀ।
ਕਹਿੰਦੇ ਜੀ ਰਿਟਰਨ ਨਹੀਂ ਅਸੀਂ ਲਿਖ ਕੇ ਦੇ ਸਕਦੇ।
ਹੂੰ ਹੂੰ
ਇਸ਼ਾਰਿਆਂ ਦੇ ਨਾਲ ਪੈਸੇ ਮੰਗੇ ਜਾਂਦੇ ਸੀ ਵੀ ਸਾਨੂੰ ਪੈਸੇ ਦਿਓ ਫਿਰ ਅਸੀਂ ਕਰਾਂਗੇ, ਵੀ ਨਾ ਤਾਂ ਬੰਦਾ ਉਸ ਚੀਜ਼ ਦੀ ਰਿਕਾਰਡਿੰਗ ਕਰ ਸਕੇ।
ਹੂੰ ਹੂੰ
ਮੇਰਾ ਇੱਕ ਪੜੋਸੀ ਹੈ ਜੀ ਉੱਥੇ ਪਲਾਟ ਬਿਲਕੁਲ ਨਾਲ, ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਸਾਡੇ ਕੋਲ ਤਾਂ ਐਨਓਸੀ ਲਈ ਹੋਈ ਕਰੀਬ ਕਰੀਬ ਦੋ ਸਾਲ ਹੋ ਗਏ, ਵੀ ਸਾਨੂੰ ਤਾਂ ਕੋਈ ਇਹੋ ਜਿਹੀ ਆਬਜੈਕਸ਼ਨ ਨਹੀਂ ਆਈ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਜਿਹੜੇ ਨਾਲ ਦੇ ਬੰਦੇ ਦੀ ਐਨਓਸੀ ਕੀਤੀ ਆ, ਉਹ ਵੀ ਰਿਸ਼ਵਤ ਲੈ ਕੇ, ਰਿਸ਼ਵਤ ਉਹਨੇ ਫੜੀ ਹੋਣੀ, ਪੈਸੇ ਭਰੇ ਹੋਣੇ ਤਾਂ ਹੀ ਅਫਸਰਾਂ ਨੂੰ? ਜੀ।
ਬਿਨਾਂ ਰਿਸ਼ਵਤ ਤੋਂ ਕੰਮ ਨਹੀਂ ਹੁੰਦਾ ਜੀ।
ਕਿਉਂਕਿ
ਤੇ ਜਦੋਂ ਮੈਂ ਜਾ ਕੇ ਅਮਨ ਗੁਪਤਾ ਜੀ ਨੂੰ ਦੱਸਿਆ ਵੀ ਮੈਂ ਸਰ ਪ੍ਰੋਵੀਜ਼ਨਲ ਐਨਓਸੀ ਹੈ, ਮੈਂ ਕੋਈ ਕੰਸਟਰਕਸ਼ਨ ਕਰਨ ਵਾਸਤੇ ਤੁਹਾਡੇ ਕੋਲੋਂ ਮੈਂ ਪ੍ਰਵਾਨਗੀ ਨਹੀਂ ਲੈਣੀ, ਮੈਂ ਤਾਂ ਆਪਣਾ ਪਲਾਟ ਰੈਗੂਲਰ ਕਰਾਉਣਾ, ਜਦੋਂ ਮੈਂ ਨਕਸ਼ਾ ਪਾਸ ਕਰਾਉਣਾ ਹੋਏਗਾ ਫਿਰ ਤੁਸੀਂ ਉਹ 'ਤੇ ਆਬਜੈਕਸ਼ਨ ਲੈ ਲੈਣਾ ਵੀ ਇੱਥੇ ਨਹੀਂ ਕੰਸਟਰਕਸ਼ਨ ਹੋ ਸਕਦੀ।
ਜੀ।
ਉਹ ਮੈਨੂੰ ਕਹਿੰਦੇ ਜੀ ਤੁਸੀਂ ਇੱਦਾਂ ਇੱਕ ਐਫੀਡੇਵਿਟ ਦੇ ਦਿਓ ਜੀ। ਮੈਂ ਕਿਹਾ ਜੀ ਤੁਸੀਂ ਮੈਨੂੰ ਐਫੀਡੇਵਿਟ ਕਹਿ ਰਹੇ ਹੋ, ਸਵਾ ਸਾਲ ਬਾਅਦ ਤੁਸੀਂ ਐਫੀਡੇਵਿਟ ਕਹਿ ਰਹੇ ਹੋ, ਸਾਲ ਬਾਅਦ ਵੀ ਐਫੀਡੇਵਿਟ ਦੇ ਦਿਓ, ਇਹ ਗੱਲ ਤੁਸੀਂ ਮੈਨੂੰ ਜਦੋਂ ਤੁਹਾਡੇ ਕੋਲ ਦਸ ਚੱਕਰ ਲਾ ਕੇ ਗਿਆ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਕਹੀ ਵੀ ਤੁਸੀਂ ਮੈਨੂੰ ਹਰਾਸ ਕਰ ਰਹੇ ਹੋ?
ਹੂੰ ਕਿਸ ਹੂੰ ਹੂੰ
ਕਹਿੰਦਾ ਜੀ ਤੁਸੀਂ ਆ ਕੇ ਮਿਲ ਜਾਓ ਇੱਥੇ ਮੈਨੂੰ।
ਹੂੰ
ਮੈਂ ਕਿਹਾ ਯਾਰ ਵੀ ਮੈਂ ਕਾਹਦੇ ਲਈ ਮਿਲਣਾ, ਵੀ ਆਨਲਾਈਨ ਪੋਰਟਲ ਹੈ, ਸਰਕਾਰ ਨੇ ਇੱਕ ਫੈਸਿਲਿਟੀ ਦਿੱਤੀ ਹੈ ਵੀ।
ਹਾਂ, ਜਦ ਆਨਲਾਈਨ ਕੰਮ ਹੈ ਫਿਰ। ਹੂੰ
ਕਹਿੰਦਾ ਨਹੀਂ ਜੀ ਤੁਹਾਨੂੰ ਆਉਣਾ ਪਏਗਾ ਜੀ, ਆ ਕੇ ਮਿਲਣਾ ਪਏਗਾ, ਮਿਲਣ ਤੋਂ ਬਾਅਦ ਹੀ ਅਸੀਂ ਇਹਦਾ ਕੋਈ ਸੋਲੂਸ਼ਨ ਕੱਢ ਸਕਦੇ ਹਾਂ, ਅਦਰਵਾਈਜ਼ ਸਾਡੇ ਕੋਲ ਇਹਦਾ ਕੋਈ ਸੋਲੂਸ਼ਨ ਨਹੀਂ।
ਮਿਲਣ ਦਾ ਕੀ ਰੀਜ਼ਨ ਮੰਨਦੇ ਹੋ ਤੁਸੀਂ?
ਮਿਲਣ ਦਾ ਰੀਜ਼ਨ ਬਸ ਪੈਸੇ ਜੀ।
ਨਾਲ ਨਾਲ ਤੁਸੀਂ ਰਿਕਾਰਡਿੰਗ ਜ਼ਰੂਰ ਸੁਣਿਓ ਕਿ ਦੇਖੋ ਜੇ ਅਫਸਰਾਂ ਦੇ ਕਿਸ ਤਰ੍ਹਾਂ ਦੇ ਤਰੀਕੇ ਨੇ ਅਸਿਸਟੈਂਟ ਦੇ ਕਿ ਤੁਸੀਂ ਆਓ ਮਿਲੋ ਸਾਨੂੰ, ਔਰ ਮਿਲਣ ਦਾ ਰੀਜ਼ਨ ਕੀ ਹੈ ਕਿ ਪੈਸੇ ਭਰੋ ਤੇ ਫਿਰ ਤੁਹਾਡਾ ਕੰਮ ਹੋਏਗਾ, ਜਦ ਕਿ ਇਹ ਸਾਰਾ ਕੰਮ ਆਨਲਾਈਨ ਹੈ। ਮਦਰ ਐਡਮਿਟ ਸੀਗੇ ਤੇ ਮਦਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਪਿਛਲੇ ਦੋ ਸਾਲ ਤੋਂ ਲਗਾਤਾਰ ਆਪਣੇ ਹੀ ਮਕਾਨ ਦੇ ਲਈ, ਇਹ ਪਲਾਟ ਦੇ ਲਈ ਕਿਸ ਤਰ੍ਹਾਂ ਇਹ GLADA ਦੇ ਆਫਿਸ ਦੇ ਜਿਹੜੇ ਨੇ ਗੇੜੇ ਕੱਢ ਰਹੇ ਨੇ। ਤੁਸੀਂ ਰਿਕਾਰਡਿੰਗ ਸਰ ਕਰ ਨਹੀਂ ਪਾਏ ਫਿਰ ਉਹਨਾਂ ਦੀ ਵੀ ਪੈਸੇ ਦੇ ਦਿਓ ਦੀ ਰਿਕਾਰਡਿੰਗ ਨਹੀਂ ਕਰ ਪਾਏ?
ਮੈਡਮ ਉਹ ਪੈਸੇ ਇਸ਼ਾਰਿਆਂ 'ਚ ਮੰਗਦੇ ਨੇ ਜੀ, ਬੋਲ ਕੇ ਨਹੀਂ ਮੰਗਦੇ। ਉਹ ਐਦਾਂ ਇਸ਼ਾਰਾ ਕਰਨਗੇ ਜੀ ਹੌਲੀ ਹੌਲੀ, ਜਿਹਦਾ ਕੈਮਰਾ ਉੱਪਰ ਪਾਇਆ ਹੋਵੇ ਇਹ ਕਹਿ ਦਿੰਦੇ ਆ ਜੀ ਫੋਨ ਕੱਢ ਕੇ ਥੱਲੇ ਵਾਲੀ ਜੇਬ 'ਚ ਪਾ ਲਓ, ਤੇ ਜਾਂ ਕਹਿਣਗੇ ਵੀ ਜੇ ਅੰਦਰ ਸਾਹਿਬ ਕੋਲ ਜਾਣਾ ਜੀ ਫੋਨ ਸਾਨੂੰ ਫੜਾ ਜਾਓ ਤੇ ਫਿਰ ਅੰਦਰ ਜਾਇਓ।
ਜੀ, ਯਾਨੀ ਕਿ ਪਤਾ ਵਿਜੀਲੈਂਸ ਅੱਜਕੱਲ ਵੈਸੇ ਵੀ। ਜੀ। ਹੂੰ ਅਸਲੀ ਤੇ ਰੱਖ ਦੋ ਵੀ ਅਸੀਂ ਗੱਲਬਾਤ ਕਰ। ਹੂੰ
ਅਮੂਮਨ ਤੁਸੀਂ ਜੇ ਦਫ਼ਤਰਾਂ ਦੇ ਵਿੱਚ ਜਾਂਦੇ ਹੋ ਤੇ ਕਈ ਦਫ਼ਤਰਾਂ ਦੇ ਵਿੱਚ ਬਾਹਰ ਲਿਖਿਆ ਹੁੰਦਾ ਵੀ ਫੋਨ ਆਪਣਾ ਸੁੱਚ ਆਫ ਕਰ ਲਿਆ ਜਾਵੇ।
ਜੀ। ਹੂੰ ਤੇ ਸਰ ਤੁਹਾਡੇ ਕੋਲ ਰਿਕਾਰਡਿੰਗ ਹੈ, ਤੁਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਤੁਸੀਂ ਗਏ ਨਹੀਂ ਇਹਦੇ ਲਈ, ਕਿਸੇ ਕੋਈ ਅਫਸਰਾਂ ਕੋਲ ਨਹੀਂ ਗਏ ਜਾਂ ਕਿਸੇ ਹੋਰ ਕਿਤੇ ਸ਼ਿਕਾਇਤ ਕੀਤੀ ਹੋਵੇ ਇਸ ਚੀਜ਼ ਦੀ?
ਮੈਡਮ ਹੁਣ ਦੇਖੋ ਜਿਹੜੇ ਅਫਸਰ ਨੇ ਮੈਨੂੰ, ਪੀਸੀਐਸ ਅਫਸਰ ਨੇ ਬਾਰਾਂ ਚੱਕਰ ਲਵਾ ਕੇ ਵੀ ਨਹੀਂ ਇਹ ਗੱਲ ਮੈਨੂੰ ਦੱਸੀ ਵੀ ਅਗਰ ਤੁਸੀਂ ਇਹ 'ਚ ਐਫੀਡੇਵਿਟ ਦੇ ਦਿੰਦੇ ਹੋ, ਤੁਹਾਡੀ ਪ੍ਰੋਵੀਜ਼ਨਲ ਐਨਓਸੀ ਹੈ ਵੀ ਅਸੀਂ ਕਰ ਦਿੰਨੇ ਆ। ਉਹ ਮੈਨੂੰ ਇੱਕ ਟੈਕਨੀਕਲ ਬੰਦਾ ਬਾਹਰੋਂ ਦੱਸ ਰਿਹਾ ਜੀ, ਤੇ ਉਹਦੇ ਕੋਲੋਂ ਮੈਂ ਕੀ ਜਾ ਕੇ ਇਨਸਾਫ ਦੀ ਉਮੀਦ ਕਰਾਂਗਾ?
ਹੂੰ
ਵੀ ਭਗਵੰਤ ਮਾਨ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਆਹ ਚੀਜ਼ ਆਨਲਾਈਨ ਕਰਤੀ, ਅਸੀਂ ਆਹ ਚੀਜ਼ ਆਨਲਾਈਨ ਕਰਤੀ, ਅਸੀਂ ਤਿੰਨ ਸੌ ਸੇਵਾਵਾਂ ਆਹ ਆਨਲਾਈਨ ਕਰਤੀਆਂ।
ਉਹਨਾਂ ਨੇ ਤਾਂ ਇਹ ਵੀ ਦਾਅਵਾ ਕੀਤਾ ਹੋਇਆ ਕਿ ਕਰਪਸ਼ਨ ਖਤਮ ਹੋ ਜਾਏਗੀ। ਜਿਹੜੇ ਹਿਸਾਬ ਨਾਲ ਤੁਹਾਡੀ ਗੱਲ ਹੈ, ਅਫਸਰ ਤਾਂ ਬਿਨਾਂ ਪੈਸਿਆਂ ਤੋਂ ਅੰਦਰ ਨਹੀਂ ਵੜਨ ਦਿੰਦੇ ਆਫਿਸ 'ਚ, ਤੇ ਮੈਨੂੰ ਲੱਗਦਾ ਕਰਪਸ਼ਨ ਕੀ ਤੁਸੀਂ ਤੁਹਾਡੇ ਹਿਸਾਬ ਨਾਲ ਕਰਪਸ਼ਨ ਖਤਮ ਹੋ ਜਾਏਗੀ ਇਸ ਹਿਸਾਬ ਨਾਲ?
ਕਰਪਸ਼ਨ ਅੱਗੇ ਨਾਲੋਂ ਜ਼ਿਆਦਾ ਹੋ ਗਈ ਜੀ।
ਹੂੰ
ਕੋਈ ਨੀ, ਤੁਸੀਂ ਕਿਸੇ ਆਪਣੇ ਬ੍ਰਦਰ ਨੂੰ, ਕਿਸੇ ਕਜ਼ਨ ਨੂੰ ਭੇਜ ਦਿਓ।
ਭਾਜੀ ਕੋਈ ਨਹੀਂ ਹੈਗਾ ਫੈਮਿਲੀ 'ਚ।
ਉਹ ਯਾਰ ਕੋਈ ਉਹੀ ਹੋਊ ਜਿਹਦੇ ਨਾਲ ਸੌਦਾ ਕਰਨਾ, ਉਹਨੂੰ ਹੀ ਭੇਜ ਦਿਓ। ਅਗਲਾ ਕਹਿ ਦੂ ਅਸੀਂ ਖਰੀਦਣਾ, ਸਾਨੂੰ ਐਨ ਓ ਸੀ ਚਾਹੀਦੀ ਆ।
ਭਾਜੀ ਜਿੰਨੇ ਹਜੇ ਪੈਸੇ ਹੀ ਨਹੀਂ ਦਿੱਤੇ, ਅਗਲੇ ਦੀ ਕੀ ਗਰਜ, ਅਗਲਾ ਕਿਉਂ ਜਾਊਗਾ? ਗਰਜ ਤਾਂ ਸਾਨੂੰ ਹੈ ਨਾ, ਅਸੀਂ ਪੈਸੇ ਤਾਂ ਅਸੀਂ ਵੱਟਣੇ ਆ, ਪਲਾਟ ਤਾਂ ਸਾਡਾ ਹੀ ਹੈ ਨਾ ਆਪਣਾ।
ਨਹੀਂ, ਤੁਸੀਂ ਇੱਥੇ ਲੁਧਿਆਣੇ ਜਾਂ ਤਾਂ ਵੀ ਆ ਜਾਂਦੇ, ਇੱਕ ਵਾਰ ਦਫ਼ਤਰ ਆ ਜਾਂਦੇ।
ਵੀਰੇ ਯਾਰ ਮੇਰੇ ਨਾਲ ਗੱਲ ਕਰ ਲਓ ਯਾਰ, ਆਉਣਾ ਜਾਣਾ ਬੜਾ ਔਖਾ ਵਾ, ਜੋ ਸਿਸਟਮ ਹੈਗਾ ਮੈਨੂੰ ਦੱਸੋ, ਆਪਾਂ ਯਾਰ ਤਾਂ ਕਰ ਲੈਂਦੇ।
ਨਹੀਂ ਨਹੀਂ ਨਹੀਂ, ਤੁਹਾਡਾ ਦੋ ਹਜ਼ਾਰ ਚੌਵੀ ਦੀ ਫਾਈਲ ਹੈ ਨਾ?
ਹਾਂਜੀ।
ਠੀਕ ਹੈ, ਠੀਕ ਓਕੇ।
ਵੀਰੇ ਬਹੁਤ ਗੇੜੇ ਲੱਗ ਗਏ ਯਾਰ, ਘੱਟੋ ਘੱਟ ਪੈਂਤੀ ਚਾਲੀ ਗੇੜੇ ਲੱਗ ਗਏ।
ਓਕੇ ਵੀਰੇ, ਓਕੇ, ਮੈਂ ਦੇਖ ਠੀਕ ਹੈ।
City home news ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਆਪਣੇ ਹੀ ਪਲਾਟ ਦੀ ਐਨਓਸੀ ਲੈਣ ਦੇ ਲਈ ਵੱਖ-ਵੱਖ ਜਗ੍ਹਾ ਜਾਣਾ, GLADA ਦੇ ਦਫ਼ਤਰ ਦੇ ਆਫਿਸ ਜਿਹੜੇ ਗੇੜੇ ਮਾਰਨੇ, ਵੱਖ-ਵੱਖ ਅਸਿਸਟੈਂਟ, ਵੱਖ-ਵੱਖ ਅਫਸਰਾਂ ਦੇ ਕੋਲ ਜਾਣਾ, ਜਿਹੜੇ ਜੂਤੇ ਤੱਕ ਨੇ ਉਹ ਵੀ ਘਸ ਗਏ ਨੇ ਤੇ ਇੰਨੇ ਜ਼ਿਆਦਾ ਮਾੜੇ ਹਾਲਾਤ ਨੇ। ਦੋ ਸਾਲ ਤੋਂ, ਪਿਛਲੇ ਦੋ ਸਾਲ ਤੋਂ ਲਗਾਤਾਰ ਪਲਾਟ ਦੀ ਐਨਓਸੀ ਦੇ ਲਈ ਲਗਾਤਾਰ ਜਾ ਰਹੇ ਨੇ GLADA ਆਫਿਸ, ਕਈ ਸਿਫਾਰਸ਼ਾਂ ਸਾਰਾ ਕੁਝ ਕਰਕੇ ਦੇਖ ਲਿਆ। ਉਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਹਾਲਤ ਇੰਨੀ ਖਰਾਬ ਸੀਗੀ ਮਦਰ ਦੀ। ਸਮਾਜ ਸੇਵਕ ਸਾਡੇ ਨਾਲ ਮੌਜੂਦ ਨੇ ਜੋ ਕਿ ਕਾਫੀ ਦੇਰ ਤੋਂ, ਦੋ ਸਾਲਾਂ ਤੋਂ ਜਿਹੜਾ ਇਹ ਲਗਾਤਾਰ GLADA office ਦੇ ਦਫ਼ਤਰ ਦੇ ਗੇੜੇ ਕੱਢ ਰਹੇ ਨੇ। ਉਸ ਤੋਂ ਬਾਅਦ ਕੰਡੀਸ਼ਨ ਇੰਨੀ ਖਰਾਬ ਹੋ ਗਈ, ਘਰ ਦੇ ਵਿੱਚ ਮਾਤਾ ਵੀ ਬਿਮਾਰ ਹੋ ਗਈ, ਹਸਪੀਟਲ ਐਡਮਿਟ ਹੋ ਗਏ, ਪਰ GLADA office ਦੇ ਸਰ ਤੇ ਜੂੰ ਤੱਕ ਨਹੀਂ ਸੜੀ। ਤਾਂ ਦੇਖ ਸਕਦੇ ਹੋ ਤੁਸੀਂ ਕਿ GLADA office ਵੱਲੋਂ ਕਿਸ ਤਰ੍ਹਾਂ ਸਮਾਜ ਸੇਵਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਆਮ ਲੋਕਾਂ ਦੀ ਤਾਂ ਗੱਲ ਕਰਾਂਗੇ ਤਾਂ ਗੱਲ ਹੀ ਕਿੱਥੇ ਰਹਿ ਜਾਣੀ ਹੈ। GLADA office ਵੱਲੋਂ, ਅਫਸਰਾਂ ਵੱਲੋਂ ਅਸਿਸਟੈਂਟ ਨਾਲ, ਜਦਕਿ ਇਹ ਸਾਰਾ ਕੰਮ ਆਨਲਾਈਨ ਹੈ, ਜਦਕਿ ਕਿਸੇ ਵੀ ਪਲਾਟ ਤੇ ਮਕਾਨ ਦੇ ਲਈ ਐਨਓਸੀ ਦਸ ਦਿਨ ਦੇ ਵਿੱਚ, ਜੇਕਰ ਤੁਸੀਂ ਪੋਰਟਲ ਤੇ ਜਾਂਦੇ ਹੋ, ਦਸ ਦਿਨ ਦੇ ਵਿੱਚ ਆਨਲਾਈਨ ਇਹ ਸਿਸਟਮ ਹੋਇਆ ਤੇ ਦਸ ਦਿਨ ਦੇ ਵਿੱਚ ਆਨਲਾਈਨ ਕੰਮ ਹੋ ਜਾਂਦਾ ਹੈ ਜੀ, ਐਨਓਸੀ ਮਿਲ ਸਕਦੀ ਹੈ। ਪਰ ਜੇ ਆਫਲਾਈਨ ਦੀ ਗੱਲ ਕਰੀਏ ਤਾਂ ਸਮਾਜ ਸੇਵਕ ਪਰਮਜੀਤ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ GLADA office ਦੇ ਦਫ਼ਤਰ ਜਿਹੜੇ ਅਫਸਰ ਨੇ ਉਹਨਾਂ ਵੱਲੋਂ ਇੰਨਾ ਕੁ ਜ਼ਿਆਦਾ ਹਰਾਸਮੈਂਟ ਕੀਤਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਆਫਿਸ ਆ ਕੇ ਮਿਲੋ। ਆਖਿਰ ਆਨਲਾਈਨ ਕੰਮ ਹੈ, ਆਫਲਾਈਨ ਦਾ ਕੰਮ ਹੀ ਕੀ ਹੈ? ਤੁਸੀਂ ਖੁਦ ਹੈਰਾਨ ਹੋ ਗਏ, ਯਾਨੀ ਕਿ ਰਿਸ਼ਵਤ ਤੋਂ ਸਿਵਾ ਕੰਮ ਨਹੀਂ ਹੋ ਸਕਦਾ ਕਿਸੇ ਦਾ ਵੀ। ਗੱਲਬਾਤ ਕਰਦੇ ਇਸੇ ਮੁੱਦੇ ਨੂੰ ਲੈ ਕੇ ਸਾਡੇ ਨਾਲ ਪਰਮਜੀਤ ਸਿੰਘ ਜੀ ਮੌਜੂਦ ਨੇ। ਕੀ ਸਰ, ਕੀ ਕਹਿਣਾ ਤੁਹਾਡਾ, ਕਿੰਨੇ ਟਾਈਮ ਤੋਂ ਜਿਹੜਾ ਹੈ ਆਪਣੇ ਪਲਾਟ ਲਈ GLADA office ਦੇ ਦਫ਼ਤਰਾਂ ਦੇ ਵਿੱਚ ਗੇੜੇ ਕੱਢ ਕੇ ਆਏ ਹੋ?
ਮੈਡਮ, ਮੈਂ ਨਾ ਦੋ ਹਜ਼ਾਰ ਚੌਵੀ ਦੇ ਵਿੱਚ
ਹੂੰ
ਛੱਬੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੈਂ GLADA ਦੀ ਇੱਕ ਐਨਓਸੀ ਆਪਣੇ ਪਲਾਟ ਨੂੰ ਸੇਲ ਕਰਨ ਵਾਸਤੇ ਜ਼ਰੂਰੀ ਹੁੰਦੀ ਹੈ, ਅਪਲਾਈ ਕੀਤੀ ਸੀ।
ਹੂੰ ਜੀ।
ਅਪਲਾਈ ਕਰਨ ਤੋਂ ਬਾਅਦ ਇਹਨਾਂ ਨੇ ਲਿਖ ਕੇ ਦਿੱਤਾ ਹੈ ਵੀ ਦਸ ਕੰਮਕਾਜ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਐਨਓਸੀ ਜਾਰੀ ਕਰਨੀ ਹੈ, ਲੇਕਿਨ ਅੱਜ ਕਰੀਬ-ਕਰੀਬ ਦੋ ਸਾਲ ਪੂਰੇ ਹੋਣ ਨੂੰ ਆਏ ਨੇ ਜੀ, ਪਰ ਇਹਨਾਂ ਵੱਲੋਂ ਐਨਓਸੀ ਜਿਹੜੀ ਨਹੀਂ ਜਾਰੀ ਕੀਤੀ ਗਈ।
ਹੂੰ ਹੂੰ ਜੀ।
ਇਹ ਅਪਲਾਈ ਹੋਣ ਦੇ ਵਿੱਚ ਮੇਰੇ ਮਦਰ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਾਉਣਾ ਪਿਆ, ਤੇ ਹਸਪੀਟਲ ਦਾ ਬਿੱਲ ਇੰਨਾ ਜ਼ਿਆਦਾ ਸੀ ਕਿ ਵੀ ਸਾਡੇ ਪਾਕਟ ਦੇ ਵਿੱਚ ਇੰਨੇ ਪੈਸੇ ਨਹੀਂ ਸੀ ਕਿ ਅਸੀਂ ਆਪਣੀ ਪਾਕਟ ਦੇ ਵਿੱਚੋਂ ਪੇ ਕਰ ਸਕੀਏ।
ਜੀ। ਹੂੰ ਹੂੰ
ਅਸੀਂ ਸੋਚਿਆ ਵੀ ਚਲੋ ਉਹਨਾਂ ਦਿਨਾਂ ਦੇ ਵਿੱਚ ਵੀ ਪਲਾਟ ਆਪਣਾ ਪ੍ਰਾਪਰਟੀ ਪਈ ਹੈ, ਔਖੇ ਸਮੇਂ ਕੰਮ ਆਉਂਦੀ ਹੈ, ਵੀ ਇਹਨੂੰ ਆਪਾਂ ਸੇਲ ਕਰ ਦਿੰਨੇ ਆ, ਤੇ ਸੇਲ ਕਰਨ ਤੋਂ ਬਾਅਦ ਵੀ ਜਿਹੜਾ ਹਸਪੀਟਲ ਦਾ ਬਿੱਲ ਹੋਏਗਾ ਚਲੋ ਆਪਾਂ ਉੱਪਰ ਥੱਲੇ ਕਰਕੇ ਨਿਬੇੜ ਦਾਂਗੇ।
ਹੂੰ ਹੂੰ
ਇਹਨਾਂ ਦੇ ਉੱਥੇ ਓਜਸਵੀ ਨੇ, ਆਈਏਐਸ ਓਜਸਵੀ ਜਿਹੜੇ ਸੀਨੀਅਰ ਅਫਸਰ ਨੇ, ਮੈਂ ਉਹਨਾਂ ਨੂੰ ਵੀ ਜਾ ਕੇ ਮਿਲਿਆ। ਉਹਨਾਂ ਨੇ ਡਿਊਟੀ ਲਾਈ, ਥੱਲੇ ਬੈਠਦੇ ਨੇ ਪੀਸੀਐਸ ਅਮਨ ਗੁਪਤਾ, ਵੀ ਤੁਸੀਂ ਅਮਨ ਗੁਪਤਾ ਕੋਲੇ ਚੱਲ ਜਾਓ, ਤੁਹਾਡੀ ਐਨਓਸੀ ਅਪਲਾਈ ਹੋਇਆਂ ਨੂੰ ਕਰੀਬ ਕਰੀਬ ਸਾਲ ਹੋ ਗਿਆ ਤੇ ਤੁਹਾਡੀ ਐਨਓਸੀ ਅਸੀਂ ਵੀ ਜਾਰੀ ਕਰ ਦਿਆਂਗੇ।
ਜੀ। ਹੂੰ
ਚਲੋ ਸਾਨੂੰ ਥੋੜ੍ਹਾ ਜਿਹਾ ਰਿਲੀਫ ਮਿਲਿਆ ਵੀ ਚਲੋ ਇੱਕ ਆਈ ਆਈਏਐਸ ਅਫਸਰ ਨੂੰ ਮਿਲਣੇ ਆ ਅਸੀਂ, ਵੀ ਹੁਣ ਸਾਡਾ ਕੰਮ ਸ਼ਾਇਦ ਹੋ ਜਾਏਗਾ।
ਹੂੰ ਜੀ।
ਪਰ ਜਦੋਂ ਅਮਨ ਗੁਪਤਾ ਨੂੰ ਜਾ ਕੇ ਮਿਲਿਆ ਜੀ, ਮੈਂ ਫਸਟ ਟਾਈਮ ਤਾਂ ਆਪਣੀ ਪ੍ਰੋਬਲਮ ਦੱਸੀ ਵੀ ਤੀਹ ਨੌ ਸੌ, ਇੱਕ ਮਿੰਟ,
ਜੀ।
ਵੀ ਇਕੱਤੀ ਨੌ ਸੌ ਬਾਰਾਂ ਸਰ ਮੇਰੀ ਐਨਓਸੀ ਹੈ, ਛੱਬੀ ਫਰਵਰੀ ਦੋ ਹਜ਼ਾਰ ਚੌਵੀ ਦੀ ਅਪਲਾਈ ਹੋਈ ਹੋਈ ਹੈ ਔਰ ਇਹਦੀ ਪੇਮੈਂਟ ਅਸੀਂ ਕਰੀਬ ਕਰੀਬ ਬੱਤੀ ਤੇਤੀ ਹਜ਼ਾਰ ਰੁਪਈਆ ਸਰਕਾਰ ਨੂੰ ਪੇ ਕੀਤੀ ਹੋਈ ਹੈ, ਪੋਰਟਲ 'ਤੇ ਪਈ ਹੈ, ਵੀ ਇਹ ਸਾਨੂੰ ਇਹਦੀ ਅਪਰੂਵਲ ਜਿਹੜੀ ਦਿੱਤੀ ਜਾਵੇ ਤਾਂ ਕਿ ਸਾਡੇ ਘਰ ਦੇ ਵਿੱਚ ਇਹ ਪ੍ਰੋਬਲਮ ਹੈ, ਅਸੀਂ ਆਪਣਾ ਪਲਾਟ ਵੇਚ ਕੇ ਆਪਣਾ ਸਿਸਟਮ ਅਸੀਂ ਸਹੀ ਕਰ ਸਕੀਏ।
ਹੂੰ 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 ਜੀ।
ਉਹਨਾਂ ਨੇ ਮੇਰਾ ਨੰਬਰ ਆਪਣੀ ਡਾਇਰੀ ਦੇ ਵਿੱਚ ਨੋਟ ਕਰ ਲਿਆ, ਕਹਿੰਦੇ ਜੀ ਕੱਲ੍ਹ ਸ਼ਾਮ ਤੱਕ ਤੁਹਾਡੀ ਐਨਓਸੀ ਹੋ ਜਾਏਗੀ, ਪਰ ਉਹ ਨਹੀਂ ਹੋਈ ਜੀ।
ਹੂੰ
ਇਹ ਕਰੀਬ ਕਰੀਬ ਲਾ ਲਓ ਵੀ ਡੇਢ ਸਾਲ ਪੁਰਾਣੀ ਗੱਲ ਹੈ ਜੀ, ਸਵਾ ਸਾਲ ਪੁਰਾਣੀ ਗੱਲ ਹੈ।
ਜੀ ਜੀ।
ਦੂਜੇ ਦਿਨ ਮੈਂ ਫੇਰ, ਤੀਜੇ ਦਿਨ ਮੈਂ ਫੇਰ, ਹਰ ਵਾਰੀ ਡਾਇਰੀ ਦੇ ਵਿੱਚ ਨੋਟ ਕਰਕੇ ਤੇ ਹਾਰ ਕੇ ਮੈਨੂੰ ਉਹਨਾਂ ਨੇ ਜਦੋਂ ਮੇਰੇ ਦਸ ਬਾਰਾਂ ਚੱਕਰ ਲਵਾ ਲਏ, ਦਸ ਬਾਰਾਂ ਚੱਕਰ ਲਵਾਉਣ ਤੋਂ ਬਾਅਦ ਮੈਨੂੰ ਇਹ ਗੱਲ ਕਹੀ ਗਈ ਵੀ ਜਿਹੜਾ ਤੁਹਾਡਾ ਪਲਾਟ ਹੈ ਜੀ ਉਹ ਹਾਈ ਟੈਂਸ਼ਨ ਵਾਇਰ ਤੋਂ ਪਚਵੰਜਾ ਫੁੱਟ ਦੀ ਦੂਰੀ ਤੇ ਹੈ, ਸਾਡੀ ਪਾਲਿਸੀ ਦੇ ਮੁਤਾਬਕ ਅਸੀਂ ਸੱਤਰ ਫੁੱਟ ਦੀ ਦੂਰੀ ਤੋਂ ਜਿਹੜਾ ਪਲਾਟ ਸੱਤਰ ਫੁੱਟ ਡਿਸਟੈਂਸ ਤੇ ਹੁੰਦਾ ਉਹਨੂੰ ਅਸੀਂ ਐਨਓਸੀ ਨਹੀਂ ਜਾਰੀ ਕਰ ਸਕਦੇ, ਇਹਦਾ ਡਿਸਟੈਂਸ ਜਿਹੜਾ ਸੱਤਰ ਫੁੱਟ ਤੋਂ ਜ਼ਿਆਦਾ ਚਾਹੀਦਾ, ਤੁਹਾਡੇ ਪਲਾਟ ਨੂੰ ਐਨਓਸੀ ਜਾਰੀ ਨਹੀਂ ਹੋ ਸਕਦੀ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਰਿਟਨ ਦੇ ਵਿੱਚ ਦੇ ਦਿਓ ਲਿਖ ਕੇ ਵੀ ਨਹੀਂ ਜਾਰੀ ਹੋ ਸਕਦੀ, ਉਹ 'ਤੇ ਆਬਜੈਕਸ਼ਨ ਤਾਂ ਲਾਓ ਨਾ, ਪੋਰਟਲ ਤੇ ਐਨਓਸੀ ਪਈ ਹੈ, ਵੀ ਜਾਂ ਉਹਨੂੰ ਜਾਂ ਉਹਨੂੰ ਅੱਗੇ ਕਰ ਦਿਓ ਜਾਂ ਉਹਨੂੰ ਪਿੱਛੇ ਕਰ ਦਿਓ।
ਜੀ ਹੂੰ ਆ ਰੀਜ਼ਨ ਤਾਂ ਦੱਸੋ ਪੋਰਟਲ ਤੇ ਹੀ। ਜੀ।
ਕਹਿੰਦੇ ਜੀ ਰਿਟਰਨ ਨਹੀਂ ਅਸੀਂ ਲਿਖ ਕੇ ਦੇ ਸਕਦੇ।
ਹੂੰ ਇਹ ਕੀ ਕਾਰਨ ਮੰਨਦੇ ਹੋ ਤੁਸੀਂ ਇਸ ਦਾ?
ਸ ਮੈਡਮ ਵੀ ਪੈਸੇ ਨਹੀਂ ਦਿੱਤੇ ਗਏ ਇਹਨਾਂ ਨੂੰ, ਇਸ਼ਾਰਿਆਂ ਦੇ ਨਾਲ ਪੈਸੇ ਮੰਗੇ ਜਾਂਦੇ ਸੀ ਵੀ ਸਾਨੂੰ ਪੈਸੇ ਦਿਓ ਫਿਰ ਅਸੀਂ ਕਰਾਂਗੇ, ਵੀ ਨਾ ਤਾਂ ਬੰਦਾ ਉਸ ਚੀਜ਼ ਦੀ ਰਿਕਾਰਡਿੰਗ ਕਰ ਸਕੇ।
ਹੂੰ ਹੂੰ ਹੂੰ
ਠੀਕ ਹੈ,
ਜੀ, ਯਾਨੀ ਕਿ ਤੁਹਾਡੇ ਤੋਂ ਪੈਸੇ ਮੰਗੇ ਜਾਂਦੇ ਸੀਗੇ ਰਿਕਾਰਡਿੰਗ ਇਸ਼ਾਰੇ ਦੇ ਨਾਲ, ਜਾਂ ਤੁਸੀਂ ਰਿਕਾਰਡਿੰਗ ਨਾ ਦਿਖਾ ਪਾਓ ਕਿਸੇ ਨੂੰ।
ਇਸ਼ਾਰੇ ਇਸ਼ਾਰੇ ਦੇ ਨਾਲ, ਇਸ਼ਾਰੇ ਇਸ਼ਾਰੇ ਵੀ ਇਹ, ਹਾਂ ਹਾਂ ਬਿਲਕੁਲ।
ਹੂੰ
ਤੇ ਉਹਨਾਂ ਨੇ ਐਨਓਸੀ ਨਹੀਂ ਕੀਤੀ ਜੀ ਮੇਰੀ, ਨਾ ਮੈਨੂੰ ਕੋਈ ਰੀਜ਼ਨ ਦੱਸਿਆ। ਫਿਰ ਕਿਸੇ ਟੈਕਨੀਕਲ ਬੰਦੇ ਨਾਲ, ਜਿੱਦਾਂ ਆਰਕੀਟੈਕਟ ਹੁੰਦੇ ਨੇ, ਸਰਕਾਰ ਦੇ ਪੈਨਲ ਤੇ ਹੁੰਦੇ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਵੀ ਆਹ ਪ੍ਰੋਬਲਮ ਆ ਰਹੀ ਹੈ।
ਹੂੰ ਜੀ
ਤੇ ਮੇਰਾ ਇੱਕ ਪੜੋਸੀ ਹੈ ਜੀ ਉੱਥੇ ਪਲਾਟ ਬਿਲਕੁਲ ਨਾਲ, ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਸਾਡੇ ਕੋਲ ਤਾਂ ਐਨਓਸੀ ਲਈ ਹੋਈ ਕਰੀਬ ਕਰੀਬ ਦੋ ਸਾਲ ਹੋ ਗਏ, ਵੀ ਸਾਨੂੰ ਤਾਂ ਕੋਈ ਇਹੋ ਜਿਹੀ ਆਬਜੈਕਸ਼ਨ ਨਹੀਂ ਆਈ।
ਹੂੰ ਹੂੰ ਹੂੰ
ਜਦ ਕਿ ਉਹਦਾ ਪਲਾਟ ਜਿਹੜਾ ਤਾਰਾਂ ਤੋਂ ਕਰੀਬ ਤੀਹ ਫੁੱਟ ਦੀ ਦੂਰੀ ਤੇ ਹੈ ਜੀ, ਸਾਡਾ ਪਲਾਟ ਕਰੀਬ ਕਰੀਬ ਪਚਵੰਜਾ ਫੁੱਟ ਦੀ ਦੂਰੀ ਤੇ ਹੈ।
ਜੀ ਜੀ
ਤੇ ਮੈਂ ਉਹਨੂੰ, ਜਿਹੜੇ ਅਮਨ ਗੁਪਤਾ ਸੀ ਉੱਥੇ ਪੀਸੀਐਸ, ਮੈਂ ਉਹਨਾਂ ਨੂੰ ਕਿਹਾ ਜੀ ਨਾਲ ਵਾਲੇ ਪਲਾਟ ਦੀ ਤੁਸੀਂ ਐਨਓਸੀ ਜਾਰੀ ਕੀਤੀ ਹੋਈ ਹੈ, ਬਿਲਕੁਲ ਇੱਕੋ ਖਸਰਾ ਨੰਬਰ ਹੈ, ਇੱਕੋ ਖਾਤਾ ਨੰਬਰ ਹੈ, ਵੀ ਤੁਸੀਂ ਆਪਣਾ ਰਿਕਾਰਡ ਚੈੱਕ ਕਰੋ ਵੀ ਉਹ ਬੰਦੇ ਨੂੰ ਤੁਸੀਂ ਐਨਓਸੀ ਕਿਵੇਂ ਦੇਤੀ।
ਹੂੰ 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 ਜੀ।
ਤੇ ਉਹ ਕਹਿੰਦੇ ਜੀ ਸਾਨੂੰ ਇਸ ਗੱਲ ਦਾ ਨਹੀਂ ਪਤਾ, ਵੀ ਅਸੀਂ ਤੁਹਾਨੂੰ ਐਨਓਸੀ ਨਹੀਂ ਜਾਰੀ ਕਰ ਸਕਦੇ।
ਤੁਹਾਨੂੰ ਕੀ ਲੱਗਦਾ ਜਿਹੜੇ ਨਾਲ ਦੇ ਬੰਦੇ ਦੀ ਐਨਓਸੀ ਕੀਤੀ ਆ, ਉਹ ਵੀ ਰਿਸ਼ਵਤ ਲੈ ਕੇ, ਰਿਸ਼ਵਤ ਉਹਨੇ ਫੜੀ ਹੋਣੀ, ਪੈਸੇ ਭਰੇ ਹੋਣੇ ਤਾਂ ਹੀ ਅਫਸਰਾਂ ਨੂੰ ਜੀ।
ਬਿਲਕੁਲ ਜੀ, ਬਿਲਕੁਲ, ਬਿਨਾਂ ਰਿਸ਼ਵਤ ਤੋਂ ਕੰਮ ਨਹੀਂ ਹੁੰਦਾ ਜੀ।
ਕਿਉਂਕਿ ਦੇਖਿਆ ਜਾਵੇ ਜੇ ਅਗਰ ਰੀਜ਼ਨ ਤੁਹਾਨੂੰ ਹਾਈ ਟੈਂਸ਼ਨ ਤਾਰਾਂ ਦੱਸੀਆਂ, ਤੀਹ ਮੀਟਰ ਦੀ ਦੂਰੀ ਤੁਸੀਂ ਦੱਸ ਰਹੇ ਹੋ, ਫੁੱਟ ਫੁੱਟ ਦੱਸ ਰਹੇ ਹੋ, ਤੇ ਪਚਵੰਜਾ ਫੁੱਟ ਤੁਹਾਡਾ ਤਾਂ ਬਹੁਤ ਦੂਰ ਆ ਫਿਰ।
ਫੁੱਟ ਫੁੱਟ ਮੈਡਮ। ਹਾਂ, ਤੇ ਇਹਨਾਂ ਨੇ ਉਹਦਾ ਮੌਕਾ ਦੇਖਿਆ ਜੀ, ਤਿੰਨ ਵਾਰੀ ਜਾ ਕੇ ਮੌਕਾ ਦੇਖਿਆ, ਤਿੰਨ ਵਾਰੀ ਉਹਦੀ ਮੈਜਰਮੈਂਟ ਕੀਤੀ ਪਲਾਟ ਦੀ ਵੀ ਕੀ ਰਜਿਸਟਰੀ ਦੇ ਮੁਤਾਬਕ ਹੱਦਾਂ ਹੈ, ਵੀ ਅਸੀਂ ਕੋਈ ਹੋਰ ਨੁਕਸ ਕੱਢ ਕੇ ਵੀ ਪੈਸੇ ਇਹਦੇ ਕੋਲ ਜ਼ਿਆਦਾ ਲੈ ਸਕੀਏ, ਪਰ ਇਹਨਾਂ ਨੂੰ ਉਹਦੇ ਵਿੱਚ ਕੋਈ ਨਹੀਂ ਨਿਕਲਿਆ, ਬਾਕੀ ਸਭ ਕੁਝ ਠੀਕ ਸੀਗਾ।
ਹੂੰ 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 ਹੂੰ
ਤੇ ਹੋਇਆ ਕਿ ਉਹਦੇ ਵਿਚਾਲੇ ਜੀ ਮੈਨੂੰ ਆਰਕੀਟੈਕਟ ਮਿਲ ਗਿਆ ਜੀ ਜਿਹੜਾ ਇਹਨਾਂ ਦੇ ਪੈਨਲ ਤੇ ਆ।
ਜੀ
ਮੈਂ ਉਹਦੇ ਨਾਲ ਸਾਰੀ ਆਪਣੀ ਪ੍ਰੋਬਲਮ ਡਿਸਕਸ ਕੀਤੀ। ਉਹ ਕਹਿੰਦਾ ਵੀ ਇਹ ਤੁਸੀਂ ਖਾਲੀ ਪਲਾਟ ਦੀ ਪ੍ਰੋਵੀਜ਼ਨਲ ਐਨਓਸੀ ਅਪਲਾਈ ਕੀਤੀ ਹੋਈ ਹੈ, ਖਾਲੀ ਪਲਾਟ ਦੀ ਐਨਓਸੀ ਵਾਸਤੇ ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ, ਐਨਓਸੀ ਬਿਲਕੁਲ ਇੱਕ ਸੌ ਇੱਕ ਪਰਸੈਂਟ ਇਹ ਕਰਨ ਦੇ ਪਾਬੰਦ ਨੇ, ਬਈ ਉਹਦੇ ਵਿੱਚ ਤੁਸੀਂ ਕੋਈ ਕੰਸਟਰਕਸ਼ਨ ਨਹੀਂ ਕਰਨੀ ਪਲਾਟ ਤੇ, ਤੁਸੀਂ ਪ੍ਰੋਵੀਜ਼ਨਲ ਐਨਓਸੀ ਲੈਣੀ, ਸਿਰਫ ਆਪਣਾ ਪਲਾਟ ਤੁਸੀਂ ਰੈਗੂਲਰ ਕਰਾ ਰਹੇ ਹੋ, ਤੁਸੀਂ ਕੋਈ ਕੰਸਟਰਕਸ਼ਨ ਕਰਨ ਵਾਸਤੇ ਇਸ ਡਿਪਾਰਟਮੈਂਟ ਤੋਂ ਅਪਰੂਵਲ ਨਹੀਂ ਮੰਗ ਰਹੇ, ਵੀ ਇਹ ਐਨਓਸੀ ਰੋਕ ਨਹੀਂ ਸਕਦੇ, ਵੀ ਤੁਸੀਂ ਜਾ ਕੇ ਜਿਹੜੀ ਉੱਥੇ ਅਫਸਰ ਨਾਲ ਗੱਲ ਕਰੋ ਵੀ ਅਸੀਂ ਪ੍ਰੋਵੀਜ਼ਨਲ ਐਨਓਸੀ ਲੈਣੀ ਹੈ, ਜਦ ਕਿ ਅਸੀਂ ਤਾਂ ਪ੍ਰੋਵੀਜ਼ਨਲ ਪਹਿਲਾਂ ਹੀ ਅਪਲਾਈ ਕੀਤੀ ਹੈ ਜੀ, ਅਸੀਂ ਤਾਂ ਉਹਨੂੰ ਰੈਗੂਲਰ ਰੈਗੂਲਾਈਜੇਸ਼ਨ ਹੈ ਵੀ ਰਜਿਸਟਰੀ ਕਰਾਉਣ ਵਾਸਤੇ ਸਾਨੂੰ ਐਨਓਸੀ ਚਾਹੀਦੀ ਹੈ।
ਹੂੰ ਹੂੰ ਜੀ ਜੀ ਬਿਲਕੁਲ। ਹੂੰ ਜੀ।
ਤੇ ਜਦੋਂ ਮੈਂ ਜਾ ਕੇ ਅਮਨ ਗੁਪਤਾ ਜੀ ਨੂੰ ਦੱਸਿਆ ਵੀ ਮੈਂ ਸਰ ਪ੍ਰੋਵੀਜ਼ਨਲ ਐਨਓਸੀ ਹੈ, ਮੈਂ ਕੋਈ ਕੰਸਟਰਕਸ਼ਨ ਕਰਨ ਵਾਸਤੇ ਤੁਹਾਡੇ ਕੋਲ ਮੈਂ ਪ੍ਰਵਾਨਗੀ ਨਹੀਂ ਲੈਣੀ, ਮੈਂ ਤਾਂ ਆਪਣਾ ਪਲਾਟ ਰੈਗੂਲਰ ਕਰਾਉਣਾ, ਜਦੋਂ ਮੈਂ ਨਕਸ਼ਾ ਪਾਸ ਕਰਾਉਣਾ ਹੋਏਗਾ ਫਿਰ ਤੁਸੀਂ ਉਹ 'ਤੇ ਆਬਜੈਕਸ਼ਨ ਲੈ ਲੈਣਾ ਵੀ ਇਹ ਤੇ ਨਹੀਂ ਕੰਸਟਰਕਸ਼ਨ ਹੋ ਸਕਦੀ।
ਹੂੰ ਜੀ
ਉਹ ਮੈਨੂੰ ਕਹਿੰਦੇ ਜੀ ਤੁਸੀਂ ਇੱਦਾਂ ਇੱਕ ਐਫੀਡੇਵਿਟ ਦੇ ਦਿਓ ਜੀ। ਮੈਂ ਕਿਹਾ ਜੀ ਤੁਸੀਂ ਮੈਨੂੰ ਐਫੀਡੇਵਿਟ ਕਹਿ ਰਹੇ ਹੋ, ਸਵਾ ਸਾਲ ਬਾਅਦ ਤੁਸੀਂ ਐਫੀਡੇਵਿਟ ਕਹਿ ਰਹੇ ਹੋ, ਸਾਲ ਬਾਅਦ ਵੀ ਐਫੀਡੇਵਿਟ ਦੇ ਦਿਓ, ਇਹ ਗੱਲ ਤੁਸੀਂ ਮੈਨੂੰ ਜਦੋਂ ਤੁਹਾਡੇ ਕੋਲ ਦਸ ਚੱਕਰ ਲਾ ਕੇ ਗਿਆ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਕਹੀ ਵੀ ਤੁਸੀਂ ਮੈਨੂੰ ਹਰਾਸ ਕਰ ਰਹੇ ਹੋ?
ਹੂੰ ਕਿਸ ਹੂੰ ਹੂੰ ਜੀ।
ਉਸ ਤੋਂ ਬਾਅਦ ਮੈਂ ਕਰੀਬ ਅੱਜ ਚਾਰ ਪੰਜ ਮਹੀਨੇ ਹੋ ਗਏ ਜੀ ਮੈਂ ਐਫੀਡੇਵਿਟ ਅਪਲੋਡ ਕਰਤਾ ਇਹਨਾਂ ਦੀ ਸਾਈਟ ਤੇ।
ਹੂੰ ਜੀ।
ਜਦੋਂ ਅਪਲੋਡ ਕਰਤਾ ਜੀ, ਫਿਰ ਉਹ ਏਟੀਪੀ ਕੋਲੇ ਜਾ ਕੇ ਫਿਰ ਮਿੰਨਤ ਤਰਲਾ ਕੀਤਾ ਜੀ, ਉਹਨਾਂ ਨੇ ਅੱਗੇ ਕੀਤੀ, ਆਪਣੇ ਆਪਣੇ ਪੋਰਟਲ ਚੋਂ ਆਪਣੇ ਆਈਡੀ ਦੇ ਵਿੱਚੋਂ ਕੱਢ ਕੇ ਅੱਗੇ ਤੋਰਤੀ, ਅੱਗੇ ਤੋਰਤੀ।
ਹੂੰ ਜੀ।
ਉਸ ਤੋਂ ਬਾਅਦ ਈਓ ਦੀ ਆਈਡੀ 'ਚ ਚਲੇ ਗਈ ਜੀ, ਡੀਟੀਪੀ ਦੀ ਆਈਡੀ ਉੱਥੇ ਡੀਟੀਪੀ ਸ਼ੋਅ ਕਰਦਾ ਜੀ, ਡੀਟੀਪੀ ਦੀ ਆਈਡੀ ਦੇ ਵਿੱਚੋਂ ਚਲੇ ਗਈ ਉਹ।
ਹੂੰ ਜੀ
ਆਹ ਦੇਖੋ,
ਜੀ
ਇਹ ਦੇਖੋ, ਇਹਨਾਂ ਨੇ ਕੁਐਰੀ ਰੇਜ਼ ਕੀਤੀ ਜਦੋਂ ਮੈਂ ਅਪਲੋਡ ਕੀਤਾ, ਤੇ ਉਸ ਤੋਂ ਬਾਅਦ ਬਈ ਉਸ ਤੋਂ ਬਾਅਦ ਇਹਨਾਂ ਨੇ ਉਹ ਕਲੀਅਰ ਕਰਤੀ ਜੀ ਵੀ ਇਹਨਾਂ ਦਾ ਐਫੀਡੇਵਿਟ ਅਪਲੋਡ ਹੋ ਗਿਆ, ਏਟੀਪੀ ਨੇ ਉਹ ਅਪਰੂਵਲ ਦੇਤੀ, ਜਿੱਦਾਂ ਸਬਮਿਟ ਹੋਈ ਹੈ ਨਾ, ਇਹਦੀ ਅਪਰੂਵਲ ਆ ਗਈ।
ਹੂੰ ਕੁਐਰੀ ਰੇਜ਼ ਜਾ ਰਹੀ ਹੈ। ਜੀ। ਹੂੰ ਜੀ।
ਉਸ ਤੋਂ ਬਾਅਦ ਫਿਰ ਡੀਟੀਪੀ ਦੀ ਆਈਡੀ ਜਾ ਗਈ। ਜਦੋਂ ਅਸੀਂ ਡੀਟੀਪੀ ਸਾਹਿਬ ਨੂੰ ਜਾ ਕੇ ਮਿਲੇ, ਉਹ ਕਹਿੰਦੇ ਠੀਕ ਹੈ ਜੀ, ਤੁਹਾਡੀ ਤੁਸੀਂ ਇੱਕ ਇਹਦੇ 'ਚ ਨਾ ਫਰਦ ਅਪਲੋਡ ਕਰ ਦਿਓ ਨਵੀਂ, ਵੀ ਤੁਹਾਡੀ ਫਰਦ ਜਿਹੜੀ ਦੋ ਸਾਲ ਪੁਰਾਣੀ ਹੋ ਗਈ ਹੈ, ਵੀ ਤੁਸੀਂ ਫਰਦ ਅਪਲੋਡ ਕਰ ਦਿਓ, ਅਸੀਂ ਕਰ ਦਿੰਨੇ ਆ।
ਹੂੰ
ਫਿਰ ਡੀਟੀਪੀ ਸਾਹਿਬ ਨੇ ਕੀਤੀ ਜੀ। ਹੁਣ ਏਡੀਸੀ ਨੇ ਜੀ ਉੱਥੇ ਵਿਕਾਸ ਹੀਰਾ, ਜਿਹੜੇ ਸੀਨੀਅਰ ਅਫਸਰ ਨੇ ਆਈਏਐਸ, ਹੁਣ ਉਹਨਾਂ ਦੀ ਆਈਡੀ 'ਚ ਪਈ ਹੈ ਜੀ।
ਜੀ
ਉਹਨਾਂ ਦਾ ਉੱਥੇ ਅਸਿਸਟੈਂਟ ਹੈ ਜੀ ਗੁਰਪ੍ਰੀਤ ਗੁਰਪ੍ਰੀਤ ਸਿੰਘ।
ਜੀ ਜੀ
ਤੇ ਜਦੋਂ ਜਾ ਕੇ ਮੈਂ ਉਹਨਾਂ ਦੇ ਆਫਿਸ ਮਿਲਿਆ ਤੇ ਉੱਥੇ ਮੈਨੂੰ ਇਹ ਗੁਰਪ੍ਰੀਤ ਸਿੰਘ ਮਿਲੇ, ਕਹਿੰਦੇ ਜੀ ਤੁਸੀਂ ਇੱਦਾਂ ਕਰੋ ਵੀ ਆਪਣਾ ਨੰਬਰ ਨਾ ਮੈਨੂੰ ਡਾਇਰੀ ਦੇ ਵਿੱਚ ਨੋਟ ਕਰਾ ਦਿਓ। ਇਸ ਗੱਲ ਨੂੰ ਕਰੀਬ ਕਰੀਬ ਅੱਜ ਹੋ ਗਏ ਜੀ ਮਹੀਨਾ, ਅਠਾਰਾਂ ਵੀਹ ਦਿਨ, ਮਹੀਨੇ ਦੇ ਕਰੀਬ ਕਰੀਬ ਹੋ ਗਿਆ ਜੀ।
ਜੀ ਜੀ ਜੀ।
ਮੈਂ ਉਹਨਾਂ ਨੂੰ ਦੀ ਡਾਇਰੀ ਦੇ ਵਿੱਚ ਨੋਟ ਵੀ ਕਰਾਇਆ ਜੀ, ਆਪਣਾ ਲਿਖ ਕੇ ਆਪਣੇ ਹੱਥ ਨਾਲ ਸਲਿੱਪ ਵੀ ਲੈ ਆਇਆ ਵੀ ਅੰਮ੍ਰਿਤ ਕੌਰ ਦੇ ਨਾਮ ਦੀ ਆ ਇਕੱਤੀ ਨੌ ਸੌ ਬਾਰਾਂ ਐਨ ਓ ਸੀ ਹੈ, ਫਲਾਣੀ ਤਰੀਕ ਦੀ ਹੈ, ਸਾਰਾ ਕੁਝ ਮੈਂ ਉਹਨਾਂ ਨੂੰ ਲਿਖ ਕੇ ਦੇ ਆਇਆ।
ਹੂੰ ਹੂੰ
ਤੇ ਉਸ ਤੋਂ ਬਾਅਦ ਕਹਿੰਦੇ ਜੀ ਠੀਕ ਹੈ ਸਰ, ਵੀ ਚੰਡੀਗੜ੍ਹ ਵੀ ਉਹਨਾਂ ਕੋਲ ਚਾਰਜ ਹੈ ਤੇ ਮੰਗਲਵਾਰ ਤੇ ਵੀਰਵਾਰ ਸਰ ਜਿਹੜੇ ਵਿਕਾਸ ਹੀਰਾ ਸਰ ਹੈ ਉਹ ਆਉਂਦੇ ਨੇ, ਤੇ ਮੈਂ ਤੁਹਾਡੀ ਕਹਿ ਕੇ ਪਹਿਲ ਦੇ ਆਧਾਰ ਤੇ ਕਰਾ ਦਾਂਗਾ।
ਹੂੰ ਜੀ। ਹੂੰ ਹੂੰ
ਮੈਂ ਉਹਨੂੰ ਪ੍ਰੋਬਲਮ ਸਾਰੀ ਆਪਣੀ ਦੱਸੀ। ਤੇ ਉਸ ਤੋਂ ਬਾਅਦ ਅਗਲੇ ਦਿਨ ਮੰਗਲਵਾਰ ਸੀ, ਸੋਮਵਾਰ ਮੈਂ ਦੇ ਕੇ ਆਇਆ ਸੀ, ਤੇ ਮੰਗਲਵਾਰ ਮੈਂ ਆਪਣੇ ਆਰਕੀਟੈਕਟ ਨੂੰ ਕਿਹਾ ਵੀ ਚੈੱਕ ਕਰ ਵੀ ਐਨਓਸੀ ਹੋ ਗਈ। ਉਹ ਕਹਿੰਦਾ ਜੀ ਨਹੀਂ ਹੋਈ। ਜੇ ਮੈਂ ਫਿਰ ਉਹਨੂੰ ਫੋਨ ਕੀਤਾ, ਕਹਿੰਦਾ ਜੀ ਤੁਸੀਂ ਆ ਕੇ ਮਿਲ ਜਾਓ ਇੱਥੇ ਮੈਨੂੰ।
ਹੂੰ
ਮੈਂ ਕਿਹਾ ਯਾਰ ਵੀ ਮੈਂ ਕਦ ਲਈ ਮਿਲਣਾ, ਵੀ ਆਨਲਾਈਨ ਪੋਰਟਲ ਹੈ, ਸਰਕਾਰ ਨੇ ਇੱਕ ਫੈਸਿਲਿਟੀ ਦਿੱਤੀ ਹੈ ਵੀ ਘਰ ਬੈਠ ਕੇ ਆਪਾਂ ਹਰੇਕ ਚੀਜ਼ ਅਪਲਾਈ ਕਰ ਸਕਦੇ ਹਾਂ, ਵੀ ਉਹ ਕੰਸਰਨ ਅਥਾਰਟੀ ਕੋਲੇ, ਜਿਹੜੇ ਕੰਸਰਨ ਅਫਸਰ ਆ ਉਹਨਾਂ ਕੋਲੇ ਚਲੇਗੀ ਤਾਂ ਉਹਨਾਂ ਦੀ ਡਿਊਟੀ ਬਣਦੀ ਹੈ ਵੀ ਉਹ ਆਟੋਮੈਟਿਕਲੀ ਉਹਨਾਂ ਨੇ ਉਹਨੂੰ ਅਪਰੂਵਲ ਦੇਣੀ ਹੈ।
ਹਾਂ, ਜਦ ਆਨਲਾਈਨ ਕੰਮ ਹੈ ਫਿਰ। ਹੂੰ ਹੂੰ ਹੂੰ
ਜੇ ਕੋਈ ਉਹ 'ਤੇ ਆਬਜੈਕਸ਼ਨ ਲਾਣਾ ਤਾਂ ਤੁਸੀਂ ਆਬਜੈਕਸ਼ਨ ਲਾ ਸਕਦੇ ਹੋ।
ਜੀ।
ਕਹਿੰਦਾ ਨਹੀਂ ਜੀ, ਤੁਹਾਨੂੰ ਆਉਣਾ ਪਏਗਾ ਜੀ, ਆ ਕੇ ਮਿਲਣਾ ਪਏਗਾ, ਮਿਲਣ ਤੋਂ ਬਾਅਦ ਹੀ ਅਸੀਂ ਇਹਦਾ ਕੋਈ ਸੋਲੂਸ਼ਨ ਕੱਢ ਸਕਦੇ ਹਾਂ, ਅਦਰਵਾਈਜ਼ ਸਾਡੇ ਕੋਲ ਇਹਦਾ ਕੋਈ ਸੋਲੂਸ਼ਨ ਨਹੀਂ।
ਮਿਲਣ ਦਾ ਕੀ ਰੀਜ਼ਨ ਮੰਨਦੇ ਹੋ ਤੁਸੀਂ?
ਮਿਲਣ ਦਾ ਰੀਜ਼ਨ ਬਸ ਪੈਸੇ ਜੀ, ਬਿਨਾਂ ਪੈਸੇ ਤੋਂ ਨਹੀਂ ਕੰਮ ਕਰਦੇ ਜੀ।
ਹੂੰ ਤੁਹਾਡੇ ਤੋਂ ਜਿਹੜੀ ਇਹ ਮਿਲਣ ਵਾਲੀ ਅ, ਜਿਹੜਾ ਅਸਿਸਟੈਂਟ ਨੇ ਗੁਰਪ੍ਰੀਤ ਸਿੰਘ ਹੈ, ਜਿਹਦੇ- ਇਹਦੀ ਰਿਕਾਰਡਿੰਗ ਹੈਗੀ ਕੋਈ ਤੁਹਾਡੇ ਤੋਂ?
ਹਾਂਜੀ ਬਿਲਕੁਲ ਹੈ ਜੀ, ਮੈਂ ਰਿਕਾਰਡਿੰਗ ਤੁਹਾਨੂੰ ਦਿਆਂਗਾ ਜੀ, ਮੈਂ ਸੈਂਡ ਕਰ ਦਿੰਦਾ ਤੁਹਾਨੂੰ।
ਜੀ। ਨਾਲ ਨਾਲ ਤੁਸੀਂ ਰਿਕਾਰਡਿੰਗ ਜ਼ਰੂਰ ਸੁਣਿਓ ਕਿ ਦੇਖੋ ਜੇ ਅਫਸਰਾਂ ਦੇ ਕਿਸ ਤਰ੍ਹਾਂ ਦੇ ਤਰੀਕੇ ਨੇ ਅਸਿਸਟੈਂਟ ਦੇ ਕਿ ਤੁਸੀਂ ਆਓ ਮਿਲੋ ਸਾਨੂੰ, ਔਰ ਮਿਲਣ ਦਾ ਰੀਜ਼ਨ ਕੀ ਹੈ ਕਿ ਪੈਸੇ ਭਰੋ ਤੇ ਫਿਰ ਤੁਹਾਡਾ ਕੰਮ ਹੋਏਗਾ, ਜਦ ਕਿ ਇਹ ਸਾਰਾ ਕੰਮ ਆਨਲਾਈਨ ਹੈ। ਫਿਰ ਵੀ ਆਫਲਾਈਨ ਦੇਖੋ ਜੋ ਬੁਲਾ ਕੇ ਇਹੀ ਕਹਿ ਸਕਦੇ ਆ।
ਜਦੋਂ ਜੀ ਉਹਨੇ ਆਪਣੀ ਡਾਇਰੀ ਦੇ ਵਿੱਚ, ਇੱਕ ਡਾਇਰੀ ਸੀ ਜੀ ਉਹਦੇ ਕੋਲ ਲੱਗੀ ਹੋਈ, ਉਹਦੇ ਤੇ ਕਾਫੀ ਸਾਰੀਆਂ ਐਨਓਸੀ ਦੀ ਕੁਐਰੀ ਸੀਗੀ।
ਹੂੰ
ਕਹਿੰਦਾ ਜੀ ਤੁਹਾਡੀ ਤਾਂ ਐਨਓਸੀ ਬਹੁਤ ਪੁਰਾਣੀ ਹੋ ਗਈ। ਮੈਂ ਕਿਹਾ ਬ੍ਰਦਰ ਇੱਦਾਂ ਹੈ ਵੀ ਮੇਰੇ ਮਦਰ ਨਾ ਪਿੱਛੇ ਹਸਪੀਟਲ ਐਡਮਿਟ ਰਹੇ ਆ ਕਰੀਬ ਕਰੀਬ ਮਹੀਨਾ ਡੇਢ ਮਹੀਨਾ ਦੋ ਮਹੀਨੇ, ਉਹਨਾਂ ਦਿਨਾਂ ਦੇ ਵਿੱਚ ਸਾਨੂੰ ਸਾਨੂੰ ਲੋੜ ਸੀ ਪੈਸਿਆਂ ਦੀ, ਤੇ ਅਸੀਂ ਐਡਮਿਟ ਹੋਣ ਤੋਂ ਪਹਿਲਾਂ ਕਰੀਬ ਕਰੀਬ ਇੱਕ ਸਾਲ ਪਹਿਲਾਂ ਅਸੀਂ ਐਨਓਸੀ ਅਪਲਾਈ ਕੀਤੀ ਸੀ ਵੀ ਚਲੋ ਬੰਦੇ ਦੇ ਔਖੇ ਟਾਈਮ ਹੀ ਪ੍ਰਾਪਰਟੀ ਕਿਤੇ ਕੰਮ ਆਉਂਦੀ ਹੈ, ਜੇ ਕਿਤੇ ਲੋੜ ਪਵੇ ਬੰਦਾ ਤੇ।
ਹੂੰ ਹੂੰ
ਪਰ ਇਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ।
ਤੁਸੀਂ ਸਰ ਸਮਾਜ ਸੇਵਕ ਹੋ, ਸਮਾਜ ਦੇ ਲਈ ਖੜਦੇ ਹੋ, ਲੋਕ ਭਲਾਈ ਦੇ ਕੰਮ ਕਰਦੇ ਹੋ, ਤੁਹਾਡਾ ਆਪਣਾ ਹੀ ਕੰਮ ਨਹੀਂ ਹੋ ਰਿਹਾ ਵਾ, ਅਫਸਰਾਂ ਦੇ ਕੋਲ ਜਾਓ, ਉਹਨਾਂ ਦਾ ਸਾਫ਼-ਸਾਫ਼ ਕਹਿਣਾ ਹੈ ਜੀ ਸਾਨੂੰ ਮਿਲੋ ਆ ਕੇ, ਪੈਸੇ ਮਤਲਬ ਸਿੱਧੇ ਸਿੱਧੇ।
ਇਹ ਦੇਖੋ ਜੀ, ਇਹ ਮੇਰੇ ਮਦਰ ਪਿਛਲੇ ਸਾਲ ਐਡਮਿਟ ਸੀ ਤੇ
ਜੀ, ਆ ਦੇਖ ਸਕਦੇ ਹੋ ਤੁਸੀਂ, ਫੋਟੋ ਦੇਖ ਸਕਦੇ ਹੋ ਕਿਸ ਤਰ੍ਹਾਂ ਮਦਰ ਇੱਕ ਰਿਐਲਿਟੀ ਦਿਖਾ ਰਹੇ ਨੇ ਕਿ ਇੱਕ ਪਲਾਟ ਲਿੱਤਾ ਹੈ, ਐਕਸਟਰਾ ਪਲਾਟ ਬੰਦਾ ਇਸ ਕਰਕੇ ਲੈਂਦਾ ਹੈ ਕਿ ਕੋਈ ਜ਼ਰੂਰਤ ਹੋਵੇ ਤਾਂ ਉਸ ਨੂੰ ਸੇਲ ਕਰਕੇ ਜ਼ਰੂਰਤ ਪੂਤੀ- ਅ, ਪੂਰੀ ਕੀਤੀ ਜਾ ਸਕੇ। ਤੇ ਮਦਰ ਐਡਮਿਟ ਸੀਗੇ ਤੇ ਮਦਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਪਿਛਲੇ ਦੋ ਸਾਲ ਤੋਂ ਲਗਾਤਾਰ ਆਪਣੇ ਹੀ ਮਕਾਨ ਦੇ ਲਈ, ਇਹ ਪਲਾਟ ਦੇ ਲਈ ਕਿਸ ਤਰ੍ਹਾਂ ਇਹ GLADA ਦੇ ਆਫਿਸ ਦੇ ਜਿਹੜੇ ਨੇ ਗੇੜੇ ਕੱਢ ਰਹੇ ਨੇ। ਕੀ ਲੱਗਦਾ ਸਰ, ਬਿਨਾਂ ਪੈਸੇ ਤੋਂ ਕੰਮ ਹੋ ਜਾਊਗਾ ਤੁਹਾਡਾ ਹੁਣ?
ਬਿਲਕੁਲ ਨਹੀਂ ਜੀ, ਮੈਨੂੰ ਕੋਈ ਉਮੀਦ ਨਹੀਂ ਹੈਗੀ ਹੁਣ।
ਹੂੰ
ਜੇ ਤੁਹਾਡਾ ਹੁਣ ਸਾਥ ਹੋਏਗਾ ਜੀ ਇਸ ਖਬਰ ਨੂੰ।
ਅਸੀਂ ਤਾਂ ਰਿਕਾਰਡਿੰਗ ਚਲਾਵਾਂਗੇ ਪੂਰੀ ਔਰ ਦੇਖੋ ਜੀ, ਅਸੀਂ ਤਾਂ ਗੱਲਬਾਤ ਵੀ ਕੀਤੀ ਹੈ ਔਰ ਕਰਾਂਗੇ ਵੀ ਹੋਰ ਵੀ। ਦੇਖੋ, ਜਿਹੜੇ ਇਹ ਅਸਿਸਟੈਂਟ ਨੇ ਜਿਹੜੇ, ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਕਿ ਇਹ ਰਿਐਲਿਟੀ ਹੈ, ਕਿਉਂਕਿ ਜਿਹੜਾ ਵੀ ਕੰਮ ਹੁੰਦਾ ਹੈ ਇਸੇ ਤਰ੍ਹਾਂ ਹੀ ਬੁਲਾ ਕੇ। ਤੁਸੀਂ ਰਿਕਾਰਡਿੰਗ ਸਰ ਕਰ ਨਹੀਂ ਪਾਏ ਫਿਰ ਉਹਨਾਂ ਦੀ ਵੀ ਪੈਸੇ ਦੇ ਦਿਓ ਦੀ ਰਿਕਾਰਡਿੰਗ ਨਹੀਂ ਕਰ ਪਾਏ?
ਮੈਡਮ, ਉਹ ਪੈਸੇ ਇਸ਼ਾਰਿਆਂ 'ਚ ਮੰਗਦੇ ਨੇ ਜੀ, ਬੋਲ ਕੇ ਨਹੀਂ ਮੰਗਦੇ ਉਹ।
ਜੀ, ਯਾਨੀ ਕਿ ਪਤਾ ਵਿਜੀਲੈਂਸ ਅੱਜਕੱਲ ਵੈਸੇ ਵੀ।
ਐਦਾਂ ਇਸ਼ਾਰਾ ਕਰਨਗੇ ਜੀ ਹੌਲੀ ਹੌਲੀ ਵੀ, ਕਿਉਂਕਿ ਪਤਾ ਵੀ ਅੱਜ ਕੱਲ੍ਹ ਹਾਈਡ ਕੈਮਰਾ ਹਰੇਕ ਕੋਲੇ ਹੁੰਦਾ, ਰਿਕਾਰਡਿੰਗ ਹਰੇਕ ਕੋਲੇ ਹੁੰਦੀ ਹੈ।
ਜੀ, ਹਾਂਜੀ, ਹੂੰ
ਜਿਹਦਾ ਕੈਮਰਾ ਉੱਪਰ ਪਾਇਆ ਹੋਵੇ, ਇਹ ਕਹਿ ਦਿੰਦੇ ਆ ਜੀ ਫੋਨ ਕੱਢ ਕੇ ਥੱਲੇ ਵਾਲੀ ਜੇਬ 'ਚ ਪਾ ਲਓ, ਤੇ ਜਾਂ ਕਹਿਣਗੇ ਵੀ ਜੇ ਅੰਦਰ ਸਾਹਿਬ ਕੋ ਜਾਣਾ ਜੀ, ਫੋਨ ਸਾਨੂੰ ਫੜਾ ਜਾਓ ਤੇ ਫਿਰ ਅੰਦਰ ਜਾਇਓ।
ਅੱਛਾ, ਨੀਚੇ ਰੱਖ ਦੋ ਵੀ ਅਸੀਂ ਗੱਲਬਾਤ ਕਰਨੀ। ਹੂੰ
ਅਮੂਮਨ ਤੁਸੀਂ ਜੇ ਦਫ਼ਤਰਾਂ ਦੇ ਵਿੱਚ ਜਾਂਦੇ ਹੋ ਤੇ ਕਈ ਦਫ਼ਤਰਾਂ ਦੇ ਵਿੱਚ ਬਾਹਰ ਲਿਖਿਆ ਹੁੰਦਾ ਵੀ ਫੋਨ ਆਪਣਾ ਸੁੱਚ ਆਫ ਕਰ ਲਿਆ ਜਾਵੇ ਜਾਂ ਫੋਨ ਅੰਦਰ ਲਿਜਾਣਾ ਮਨਾ ਹੈ।
ਜੀ, ਹੂੰ ਇਹ ਵੀ ਇੱਕ ਦੇਖ ਸਕਦੇ ਹੋ ਟੌਪਿਕ ਹੈ ਬਹੁਤ ਅੱਛਾ ਕਿ ਜੇ ਅਫਸਰਾਂ ਦੇ ਕੋਲ ਜਾਣਾ ਹੈ ਤਾਂ ਆਪਣਾ ਫੋਨ ਬੰਦ ਕਰਕੇ। ਆਖਿਰ ਕਿਉਂ? ਫੋਨ ਲਿਜਾਣਾ ਸਭ ਦਾ ਅਧਿਕਾਰ ਹੈ, ਕਿਉਂ ਕਿਸੇ ਨਾਲ ਗਲਤ ਹੋ ਰਿਹਾ ਤਾਂ ਫੋਨ ਤਾਂ ਲਿਜਾਣਾ ਹੀ ਚਾਹੀਦਾ ਹੈ। ਤਾਂ ਬੜੀ ਗਲਤ ਗੱਲ ਹੈ, ਮਤਲਬ ਇਹ ਵੀ ਇਸ਼ੂ ਹੈ ਇੱਕ।
ਅਮੂਮਨ ਅਮੂਮਨ ਜਿਹੜੇ ਅਫਸਰ ਨੇ ਜੀ, ਅਮੂਮਨ ਤੁਸੀਂ ਉਹਨਾਂ ਦੇ ਆਫਿਸ ਦੇ ਬਾਹਰ ਲਿਖਿਆ ਇਹ ਦੇਖ ਸਕਦੇ ਹੋ ਵੀ ਦਫ਼ਤਰ ਅੰਦਰ ਜਾਣ ਤੋਂ ਪਹਿਲਾਂ ਫੋਨ ਨੂੰ ਸਾਇਲੈਂਟ ਕਰ ਲਿਆ ਜਾਵੇ, ਫੋਨ ਨੂੰ ਸੁੱਚ ਆਫ ਕਰ ਲਿਆ ਜਾਵੇ ਜਾਂ ਫੋਨ ਆਪਣਾ ਬਾਹਰ ਰੱਖ ਦਿੱਤਾ ਜਾਵੇ।
ਹੂੰ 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 ਇਹਨਾਂ ਦੀਆਂ ਕਾਲੀਆਂ ਕਰਤੂਤਾਂ ਨਾ ਕੈਪਚਰ ਹੋਣ।
ਹਾਂ, ਕਾਲੀਆਂ ਕਰਤੂਤਾਂ ਨਾ ਕੈਪਚਰ ਹੋਣ।
ਹੂੰ
ਆ ਇਹਨਾਂ ਦੁਆਰਾ ਆਰਟੀਆਈ ਦੇ ਵਿੱਚ ਲਿਖ ਕੇ ਦਿੱਤਾ ਹੋਇਆ ਕਿ ਦਸ ਕੰਮਕਾਜ ਵਾਲੇ ਦਿਨਾਂ ਦੇ ਵਿੱਚ ਐਨਓਸੀ ਜਾਰੀ ਕਰਨਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸਾਡੀ ਜ਼ਿੰਮੇਵਾਰੀ ਹੈ।
ਹੂੰ ਹੂੰ
ਪਰ ਉਹ ਦਸ ਦਿਨ ਵਾਲਾ ਮੈਨੂੰ ਫੰਡਾ ਨਹੀਂ ਸਮਝ ਲੱਗਿਆ ਵੀ ਦਸ ਦਿਨ ਤੇ ਦੋ ਸਾਲਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਵੀ ਇਹ ਕਿਹੜੀ ਲੈਂਗੁਏਜ ਸਮਝਦੇ ਨੇ ਵੀ ਮਦਰ ਮੇਰੇ ਬੈੱਡ ਤੇ ਪਏ ਨੇ, ਸਾਨੂੰ ਪੈਸੇ ਦੀ ਲੋੜ ਹੈ। ਇਹਨਾਂ ਨੂੰ ਮੈਂ ਬਹੁਤ ਮਿੰਨਤਾਂ ਕੀਤੀਆਂ ਜੀ।
ਤੁਸੀਂ ਇਹ ਸਰ ਤੁਹਾਡੇ ਕੋਲ ਰਿਕਾਰਡਿੰਗ ਹੈ, ਅ, ਤੁਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਤੁਸੀਂ ਗਏ ਨਹੀਂ ਇਹਦੇ ਲਈ, ਕਿਸੇ ਕੋਈ ਅਫਸਰਾਂ ਕੋਲ ਨਹੀਂ ਗਏ ਜਾਂ ਕਿਸੇ ਹੋਰ ਕਿਤੇ ਸ਼ਿਕਾਇਤ ਕੀਤੀ ਹੋਵੇ ਇਸ ਚੀਜ਼ ਦੀ?
ਮੈਡਮ, ਹੁਣ ਦੇਖੋ, ਜਿਹੜੇ ਅਫਸਰ ਨੇ ਮੈਨੂੰ, ਪੀਸੀਐਸ ਅਫਸਰ ਨੇ ਬਾਰਾਂ ਚੱਕਰ ਲਵਾ ਕੇ ਵੀ ਨਹੀਂ ਇਹ ਗੱਲ ਮੈਨੂੰ ਦੱਸੀ ਵੀ ਅਗਰ ਤੁਸੀਂ ਇਹ 'ਚ ਐਫੀਡੇਵਿਟ ਦੇ ਦਿੰਦੇ ਹੋ, ਤੁਹਾਡੀ ਪ੍ਰੋਵੀਜ਼ਨਲ ਐਨਓਸੀ ਹੈ ਵੀ ਅਸੀਂ ਕਰ ਦਿੰਨੇ ਆ। ਉਹ ਮੈਨੂੰ ਇੱਕ ਟੈਕਨੀਕਲ ਬੰਦਾ ਬਾਹਰੋਂ ਦੱਸ ਰਿਹਾ ਜੀ, ਤੇ ਉਹਦੇ ਕੋਲੋਂ ਮੈਂ ਕੀ ਜਾ ਕੇ ਇਨਸਾਫ ਦੀ ਉਮੀਦ ਕਰਾਂਗਾ?
ਹੂੰ ਹੂੰ ਜੀ,
ਜਾਂ ਤਾਂ ਮੈਨੂੰ ਉਹਨੇ ਕੋਈ ਸਹੀ ਰਾਹ ਪਾਇਆ ਹੋਵੇ ਨਾ, ਫਿਰ ਤਾਂ ਮੈਂ ਜਾਵਾਂ, ਸਰ ਤੁਹਾਡੇ ਜੂਨੀਅਰ ਆਹ ਕੰਮ ਕਰ ਰਹੇ ਨੇ।
ਹੂੰ
ਹੁਣ ਜਿਹੜੇ ਵਿਕਾਸ ਹੀਰਾ ਜੀ ਨੇ, ਉਹ ਗੁਰਪ੍ਰੀਤ ਦੇ ਕਹਿਣ ਮੁਤਾਬਕ ਕਹਿੰਦਾ ਜੀ ਮੰਗਲਵਾਰ ਤੇ ਵੀਰਵਾਰ ਸਾਹਿਬ ਆਉਂਦੇ ਨੇ, ਉਹਨਾਂ ਕੋਲ ਮੋਹਾਲੀ ਦਾ ਵੀ ਚਾਰਜ ਹੈ।
ਹੂੰ
ਠੀਕ ਹੈ ਜੀ, ਹੁਣ ਮੰਗਲਵਾਰ ਜਾਓ ਸਭ ਛੁੱਟੀ ਤੇ ਨੇ, ਵੀਰਵਾਰ ਜਾਓ ਛੁੱਟੀ ਤੇ ਨੇ, ਤੇ ਅੱਗੇ ਪਿੱਛੇ ਉਹਨਾਂ ਕੋਲ ਮੋਹਾਲੀ ਦਾ ਚਾਰਜ ਹੈ। ਹੁਣ ਜਾ ਕੇ ਬੰਦਾ ਰੋਵੇ, ਇਹਨਾਂ ਦਾ ਪਿੱਟ ਸਿਆਪਾ ਕਰੇ ਤਾਂ ਜਾ ਕੇ ਕਰੇ ਕਿੱਥੇ?
ਹੂੰ ਜੀ।
ਜੇ ਡੀਸੀ ਨੂੰ ਮਿਲਣਾ ਹੋਵੇ ਜੀ ਤੇ ਡੀਸੀ ਨੂੰ ਮਿਲਣ ਵਾਸਤੇ ਅੱਧੀ ਦਿਹਾੜੀ ਲੱਗ ਜਾਂਦੀ ਹੈ ਜੀ। ਕੰਮ ਵਾਲਾ ਬੰਦਾ ਤਾਂ ਡੀਸੀ ਨੂੰ ਵੀ ਨਹੀਂ ਮਿਲ ਸਕਦਾ।
ਹੂੰ ਜੀ ਬਿਲਕੁਲ।
ਉਹਨੂੰ ਕਹਿੰਦੇ ਜੀ ਪਰਚੀ ਦੇ ਦਿਓ ਤੇ ਪਰਚੀ ਅੰਦਰ ਜਾਂਦੀ ਹੈ ਜੀ, ਦੋ ਘੰਟੇ ਬੁਲਾਉਂਦੇ ਨਹੀਂ। ਹਾਰ ਕੇ ਬੰਦਾ ਕਹਿੰਦਾ ਜੀ ਮੈਂ ਆਪਣੀ ਦਿਹਾੜੀ ਤੋੜ ਕੇ ਕਿਵੇਂ ਇੱਕ ਮਿਲਾਂ, ਕਿਵੇਂ ਆਪਣੀ ਪ੍ਰੋਬਲਮ ਦੱਸਾਂ।
ਹੂੰ ਬਿਲਕੁਲ ਨਹੀਂ, ਸਹੀ ਹੈ, ਸਹੀ ਗੱਲ ਹੈ ਜੀ।
ਜੇ ਜੇ ਤੁਸੀਂ ਚਿੱਠੀ ਵੀ ਦੇ ਦਿੰਦੇ ਹੋ, ਤੁਹਾਡੀ ਚਿੱਠੀ ਦਾ ਜਵਾਬ ਨਹੀਂ ਦੇਣਗੇ ਜੀ।
ਹੂੰ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਅਸੀਂ ਇੱਕ ਆਰਟੀਆਈ ਦੇ ਵਿੱਚ ਪੁੱਛ ਲਿਆ ਵੀ ਇਸ ਤਹਿਸੀਲ ਦੇ ਵਿੱਚ ਫਲਾਣੇ ਪਿੰਡ ਦੇ ਵਿੱਚ ਕਿੰਨੇ ਵਸੀਕੇ ਦਰਜ ਹੋਏ।
ਹੂੰ
ਤੀਹ ਦਿਨ ਦੇ ਵਿੱਚ ਜਵਾਬ ਦੇਣਾ ਸਰ, ਦੋ ਸਾਲ ਬਾਅਦ ਜਵਾਬ ਆ ਰਿਹਾ।
ਹੂੰ
ਸਟੇਟ ਕਮਿਸ਼ਨ ਦੇ ਵਿੱਚ ਜਾ ਕੇ ਜਵਾਬ ਆ ਰਿਹਾ, ਮੇਰੇ ਕੋਲ ਔਨ ਰਿਕਾਰਡ ਹੈ, ਮੈਂ ਤੁਹਾਨੂੰ ਦੇ ਦਿੰਦਾ।
ਜੀ
ਤੀਹ ਦਿਨ ਵਾਲਾ ਜਵਾਬ ਸਰ ਢਾਈ ਸਾਲ ਦੇ ਵਿੱਚ ਜਵਾਬ ਮਿਲਿਆ, ਢਾਈ ਸਾਲ ਦੇ ਵਿੱਚ।
ਜੀ।
ਜਦੋਂ ਇੰਨਾ ਲੰਬਾ ਸਮਾਂ ਹੋ ਜੇ ਤਾਂ ਕਮਿਸ਼ਨ ਰੂਲਾਂ ਮੁਤਾਬਕ ਉਹਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਕਰਦਾ ਜੀ, ਢਾਈ ਸੌ ਰੁਪਏ ਪਰ ਡੇ ਦਾ ਪੱਚੀ ਹਜ਼ਾਰ ਰੁਪਏ ਲਿਮਟ ਹੈ, ਔਰ ਐਪਲੀਕੈਂਟ ਨੂੰ ਕੰਪਨਸੇਟ ਵੀ ਕਰਦਾ।
ਹੂੰ ਜੀ।
ਪਰ ਨਾ ਤਾਂ ਉਹਨੂੰ ਅੱਜ ਤੱਕ ਕੋਈ ਜੁਰਮਾਨਾ ਹੋਇਆ, ਨਾ ਸਾਨੂੰ ਕੋਈ ਕੰਪਨਸੇਟ ਕੀਤਾ ਗਿਆ। ਅਸੀਂ ਅੱਜ ਵੀ ਕਮਿਸ਼ਨ ਦੇ ਵਿੱਚ ਧੱਕੇ ਖਾ ਕੇ ਉਹ ਰਿਕਾਰਡ ਅਸੀਂ ਢਾਈ ਸਾਲ ਬਾਅਦ ਲਿਆ ਜੀ, ਢਾਈ ਸਾਲ ਬਾਅਦ।
ਹੂੰ
ਹੁਣ ਤੁਸੀਂ ਆਪ ਦੇਖੋ ਵੀ ਭਗਵੰਤ ਮਾਨ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਆਹ ਚੀਜ਼ ਆਨਲਾਈਨ ਕਰਤੀ, ਅਸੀਂ ਆਹ ਚੀਜ਼ ਆਨਲਾਈਨ ਕਰਤੀ, ਅਸੀਂ ਤਿੰਨ ਸੌ ਸੇਵਾਵਾਂ ਆਹ ਆਨਲਾਈਨ ਕਰਤੀਆਂ।
ਹੂੰ ਉਹਨਾਂ ਨੇ ਤਾਂ ਇਹ ਵੀ ਦਾਅਵਾ ਕੀਤਾ ਹੋਇਆ ਕਿ ਕਰਪਸ਼ਨ ਖਤਮ ਹੋ ਜਾਏਗੀ। ਜਿਹੜੇ ਹਿਸਾਬ ਨਾਲ ਤੁਹਾਡੀ ਗੱਲ ਹੈ, ਅਫਸਰ ਤਾਂ ਬਿਨਾਂ ਪੈਸਿਆਂ ਤੋਂ ਅੰਦਰ ਨਹੀਂ ਵੜਨ ਦਿੰਦੇ ਆਫਿਸ 'ਚ, ਤੇ ਮੈਨੂੰ ਲੱਗਦਾ ਕਰਪਸ਼ਨ ਕੀ ਤੁਸੀਂ ਤੁਹਾਡੇ ਹਿਸਾਬ ਨਾਲ ਕਰਪਸ਼ਨ ਖਤਮ ਹੋ ਜਾਏਗੀ ਇਸ ਹਿਸਾਬ ਨਾਲ?
ਕਰਪਸ਼ਨ ਅੱਗੇ ਨਾਲੋਂ ਜ਼ਿਆਦਾ ਹੋ ਗਈ ਜੀ, ਅੱਗੇ ਨਾਲੋਂ ਜ਼ਿਆਦਾ ਹੋ ਗਈ ਕਰਪਸ਼ਨ।
ਹੂੰ ਅਫਸਰਾਂ ਨੂੰ ਡਰ ਵੀ ਨਹੀਂ ਹੈ, ਫੋਨਾਂ ਤੇ ਹੀ ਉੱਤੇ ਚੱਲਦਾ ਹੈ ਕਿ ਜੀ ਆਜੋ ਜੀ, ਕੰਮ ਤੁਹਾਡਾ ਹੋਏਗਾ, ਤੁਸੀਂ ਮਿਲੋ ਸਾਡੇ ਅਫਸਰ ਨੂੰ। ਅਸਿਸਟੈਂਟ ਰੱਖੇ ਹੋਏ ਨੇ ਆਫਿਸ ਦੇ ਵਿੱਚ, ਅਫਸਰਾਂ ਨੂੰ ਮਿਲੋ ਆ ਕੇ, ਤੁਹਾਡਾ ਕੰਮ ਤਾਂ ਹੀ ਹੋਏਗਾ ਜੇਕਰ ਤੁਸੀਂ ਆ ਕੇ ਇੱਥੇ ਪੈਸੇ ਦੋਗੇ।
ਮੈਂ ਵਿਕਾਸ ਹੀਰਾ ਜੀ ਦਾ ਅੱਜ ਤੱਕ ਫੇਸ ਨਹੀਂ ਦੇਖਿਆ ਵੀ ਕੌਣ ਹੈ।
ਹੂੰ
ਉਹਨਾਂ ਦੇ ਕਹਿਣ ਮੁਤਾਬਕ ਵੀ ਮੰਗਲਵਾਰ ਤੇ ਵੀਰਵਾਰ ਸਰ ਦੋ ਦਿਨ।
ਸਰ ਫੇਸ ਤਾਂ ਤੁਸੀਂ ਦੇਖ ਹੀ ਲੈਣਾ ਹੀ, ਜੇ ਤੁਸੀਂ ਉਹਨਾਂ ਦੇ ਲਈ ਪੈਸੇ ਲੈ ਕੇ ਜਾਂਦੇ ਤਾਂ ਤੁਹਾਨੂੰ ਮਿਲ ਹੀ ਲੈਣਾ ਸੀਗਾ। ਜੇ ਅਸਿਸਟੈਂਟ ਨੂੰ ਕਹਿੰਦੇ ਚਲੋ ਜੀ ਆ ਗਿਆ ਮੈਂ ਤੇ ਮੇਰੇ ਤੋਂ ਪੈਸੇ ਨੇ ਜੀ, ਮੈਂ ਦੇਣੇ ਹੀ ਨੇ, ਤੇ ਤੁਹਾਨੂੰ ਤਾਂ ਮਿਲ ਹੀ ਜਾਣਾ ਸੀਗਾ ਉਹਨਾਂ ਨੇ। ਫਿਰ ਮੋਹਾਲੀ ਕੀ, ਫਿਰ ਤੁਹਾਨੂੰ ਇੱਥੇ ਹੀ ਲੁਧਿਆਣਾ ਹੀ ਮਿਲ ਜਾਣਾ ਸੀਗਾ।
ਮੈਡਮ ਮੈਂ ਪੈਸੇ ਦੇ ਕੇ ਮੈਂ ਕਿਹਾ ਮੈਡਮ ਮੈਂ ਪੈਸੇ ਦੇ ਕੇ ਕੰਮ ਹੀ ਨਹੀਂ ਸੀ ਕਰਾਉਣਾ ਚਾਹੁੰਦਾ।
ਜੀ ਜੀ।
ਮੈਂ ਤਾਂ ਪਹਿਲਾਂ ਹੀ ਇੰਨਾ ਪਰੇਸ਼ਾਨ ਆ, ਸਾਡੇ ਕੋਲ ਤਾਂ।
ਇਹ ਬਹੁਤ ਵਧੀਆ ਗੱਲ ਲੱਗੀ, ਤੁਸੀਂ ਪੈਸੇ ਦੇ ਕੇ ਕੰਮ ਨਹੀਂ ਕਰਵਾਉਣਾ, ਕਿਉਂਕਿ ਜੇ ਅੱਜ ਤੁਸੀਂ ਕਰਪਸ਼ਨ ਅਫਸਰਾਂ ਨੂੰ ਖੁਦ ਜਿਹੜਾ ਹੈ ਉਹਨਾਂ ਵੱਲ ਅਟਰੈਕਟ ਕਰੋਗੇ ਕਿ ਉਹ ਕਰਪਸ਼ਨ ਕਰਨ ਤੇ ਇਦਾਂ ਹੀ ਰਹਿਣ, ਕਿਉਂਕਿ ਜੇ ਤੁਸੀਂ ਆਮ ਬੰਦਾ ਪੈਸੇ ਪੇ ਕਰੇਗਾ ਤਾਂ ਉਹ ਤਾਂ ਦੂਸਰੇ ਲਈ ਵੀ ਇਦਾਂ ਹੀ ਹੈ, ਦੂਸਰੇ ਦਾ ਵੀ ਕੰਮ ਇਦਾਂ ਹੀ ਹੋਏਗਾ, ਚਾਹੇ ਜੋ ਮਰਜ਼ੀ ਕੰਡੀਸ਼ਨ ਦੇ ਵਿੱਚ ਪੇ- ਅ, ਬੰਦਾ ਹੋਵੇ।
ਹਾਂ।
ਸੋ ਬਿਲਕੁਲ ਜੀ, ਤੁਸੀਂ ਇਹ ਜੋ ਗੁਰਪ੍ਰੀਤ ਅਸਿਸਟੈਂਟ ਹੈ ਗਲਾਡਾ ਤੋਂ, ਜਿਨ੍ਹਾਂ ਦੇ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਸਾਡੇ ਅਫਸਰ ਨੂੰ ਮਿਲਣਾ ਤੁਸੀਂ ਵਿਕਾਸ ਜੀ ਨੂੰ, ਤਾਂ ਤੁਸੀਂ ਆ ਕੇ ਪਹਿਲਾਂ ਉਹਨਾਂ ਨੂੰ ਮਿਲੋ, ਤੁਹਾਡਾ ਕੰਮ ਫੇਰ ਹੋਏਗਾ। ਇਹਦੀ ਰਿਕਾਰਡਿੰਗ ਤੁਸੀਂ ਸੁਣ ਸਕਦੇ ਹੋ। ਔਰ ਜੋ ਸਾਡੇ ਨਾਲ ਪਰਮਜੀਤ ਸਿੰਘ ਨੇ, ਇਹਨਾਂ ਵੱਲੋਂ ਕਿਹਾ ਗਿਆ ਕਿ ਦੇਖੋ ਜੀ, ਰਿਕਾਰਡਿੰਗ ਤਾਂ ਇਹਨਾਂ ਵੱਲੋਂ ਕਾਫੀ ਵਾਰ ਕੀਤੀ ਗਈ, ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇੱਕ ਪ੍ਰੂਫ ਜਿਹੜਾ ਹੈ ਮਿਲ ਸਕੇ, ਪਰ ਪ੍ਰੂਫ ਕਿਸ ਤਰ੍ਹਾਂ ਮਿਲੇਗਾ ਜਦੋਂ ਅਫਸਰਾਂ ਦੇ ਆਫਿਸ ਜਾਣਾ ਹੈ, ਫੋਨ ਸਵਿਚ ਆਫ ਕਰ ਦਿਓ, ਬੰਦ ਰੱਖ ਦਿਓ। ਔਰ ਇਸ ਤੋਂ ਇਲਾਵਾ ਤਾਂ ਇਸ਼ਾਰਿਆਂ 'ਚ ਹੁਣ ਜਿਹੜੇ ਅਫਸਰ ਨੇ ਪੈਸੇ ਮੰਗਦੇ ਨੇ ਕਿ ਐਦਾਂ ਕਰਕੇ ਇਸ਼ਾਰਾ ਜੀ, ਪੈਸੇ ਐਦਾਂ ਕਰਕੇ ਮੰਗੇ ਜਾਂਦੇ, ਯਾਨੀ ਕਿ ਰਿਕਾਰਡਿੰਗ ਵੀ ਸਾਹਮਣੇ ਵਾਲਾ ਬੰਦਾ ਨਾ ਕਰ ਪਾਏ। ਸੋ ਇੱਥੇ ਤੁਸੀਂ ਅਸੀਂ ਖੁਦ ਕਵਾਂਗੇ ਕਿ ਇਹ ਗਲਾਡਾ ਦਾ ਆਫਿਸ ਜਿਹੜਾ ਆਫਿਸ ਦਾ ਜਿਹੜਾ ਅਫ- ਅਫਸਰ ਹੈ, ਇਹਦੇ ਉੱਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਆਮ ਲੋਕ ਆਮ ਲੋਕ ਛੱਡੋ, ਸਮਾਜ ਸੇਵਕ ਹੀ ਪਰੇਸ਼ਾਨ ਨੇ। ਤੁਸੀਂ ਦੇਖ ਸਕਦੇ ਹੋ, ਸਮਾਜ ਸੇਵਕ ਹੀ ਇੱਕ ਆਪਣੇ ਲਈ ਖੁਦ ਜਿਹੜੀ ਸਮਾਜ ਦਾ ਸੇਵਾ ਦਾ ਠੇਕਾ ਲੈਂਦਾ ਹੈ ਕਿ ਜੀ ਮੈਂ ਸਮਾਜ ਦੇ ਨਾਲ ਖੜੂੰਗਾ, ਪਰ ਅੱਜ ਸਮਾਜ ਸੇਵਕ ਨੂੰ ਵੀ GLADA ਆਫਿਸ ਦੇ ਦਰ ਦਰ ਅ, ਜਿਹੜੇ ਕਹਿ ਸਕਦੇ ਆ ਗੇੜੇ ਮਾਰਨੇ ਪੈ ਰਹੇ ਨੇ। ਉਹਨਾਂ ਦਾ ਕੰਮ ਉੱਥੇ ਦਾ ਉੱਥੇ ਹੀ ਹੈ। ਔਰ ਬਹੁਤ ਵਧੀਆ ਲੱਗਿਆ ਕਿ ਅ, ਪਰਮਜੀਤ ਵੱਲੋਂ ਕਿ ਅਸੀਂ ਪੈਸੇ ਨਹੀਂ ਭਰਾਂਗੇ। ਜੇ ਅੱਜ ਇੱਕ ਇਨਸਾਨ ਰੁਕ ਜਾਏਗਾ ਅਫਸਰ ਨੂੰ ਪੈਸੇ ਦੇਣ ਤੋਂ, ਤੇ ਦੂਸਰੇ ਇਨਸਾਨ ਲਈ ਸੌਖਾ ਹੋ ਜਾਏਗਾ, ਤੇ ਇਹ ਬਹੁਤ ਵਧੀਆ ਗੱਲ ਹੈ। ਸੋ ਇਹ ਇਦਾਂ ਦੇ ਅਫਸਰਾਂ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਅਪਡੇਟਸ ਨਾਲ ਬਣੇ ਰਹੋ city home news ਨਾਲ।
ਹਾਂਜੀ।
ਕੀ ਹਾਲ ਆ ਭਾਜੀ?
ਵਧੀਆ ਵਧੀਆ।
ਭਾਜੀ, ਇੱਕ ਹੋਰ ਤੁਹਾਨੂੰ ਬੇਨਤੀ ਕੀਤੀ ਸੀ ਇੱਕ ਐਨ ਓ ਸੀ ਵਾਸਤੇ।
ਹਾਂਜੀ ਵੀਰੇ, ਹੁਣ ਸਾਹਿਬ ਨੇ ਉਹ ਕੀਤਾ ਹੋਇਆ ਵੀ ਜਿਹੜੇ ਸਾਹਿਬ ਕੋਲ ਐਪਲੀਕੈਂਟ ਆਉਂਦਾ ਨਾ, ਉਹੀ ਉਹਨਾਂ ਨੇ ਕਰਵਾਈ ਆ। ਹੁਣ ਤੁਸੀਂ ਦੇ ਗਏ ਸੀਗੇ ਸਲਿੱਪ ਵਗੈਰਾ, ਉੱਥੇ ਮਿਲ ਗਏ ਸੀ ਸਾਹਿਬ ਨੂੰ?
ਮੈਂ ਵੀਰੇ ਮਿਲ ਕੇ ਤਾਂ ਨਹੀਂ ਗਿਆ ਯਾਰ, ਟਾਈਮ ਨਹੀਂ ਹੁੰਦਾ, ਥੋੜ੍ਹੀ ਜਿਹੀ ਟਾਈਮ ਦੀ ਪ੍ਰੋਬਲਮ ਆ, ਹੋਰ ਤਾਂ ਕੋਈ ਗੱਲ ਨਹੀਂ।
ਤੁਹਾਡੀ ਤੁਸੀਂ ਚੈੱਕ ਕੀਤੀ ਉਹਨਾਂ ਨੇ ਵੀ ਕਿੱਦਾਂ ਅਪਰੂਵ ਆ ਜਾਂ ਕੀ ਆ?
ਹਾਂ, ਤੁਹਾਡੇ ਤੁਹਾਡੀ I D 'ਚ ਹੀ ਬੋਲਦੀ ਹੈ ਸਾਹਿਬ ਦੀ।
ਅੱਛਾ, ਇਹ ਹੋਈ ਨਹੀਂ ਜਾਣੀ।
ਹਾਂ।
ਤੁਸੀਂ ਐਂ ਕਰੋ, ਮੰਗਲਵਾਰ ਨੂੰ ਉੱਥੇ ਦਫ਼ਤਰ ਆ ਜਾਓ, ਅੱਜ ਸਾਹਿਬ ਵੀ ਛੁੱਟੀ ਤੇ ਨੇ।
ਭਾਜੀ, ਮੇਰੇ ਕੋਲ ਨਾ ਆ ਨਹੀਂ ਹੋਣਾ, ਸਾਡਾ ਨਾ ਕਿਸੇ ਨਾਲ ਸੌਦਾ ਚੱਲਦਾ ਸੀਗਾ ਪਲਾਟ ਦਾ, ਤਾਂ ਉਹ ਕਹਿੰਦਾ ਵੀ ਐਨ ਓ ਸੀ ਲਿਆਓ, ਮੈਂ ਫੇਰ ਅੱਗੇ ਤੁਰੂੰਗਾ।
ਅੱਜ ਹਾਂਜੀ, ਉਹ ਤਾਂ ਐਨ ਓ ਸੀ ਫਿਰ ਜਿੱਥੇ ਮੰਗਦੇ ਆ, ਉੱਥੇ ਤਾਂ ਮੰਗਦੇ ਨੇ।
ਹਾਂ।
ਤੇ ਚੱਕਰ ਹੁਣ ਇਹੀ ਆ, ਹੋਰ ਕੁਛ ਨਹੀਂ ਹੈਗਾ। ਹੁਣ ਮੈਂ ਨੋਟ ਕਰ ਲੈਂਦਾ ਸੀ ਪਹਿਲਾਂ ਐਪਲੀਕੈਂਟਾਂ ਦੀਆਂ, ਹੁਣ ਜਾਣੀ ਹੁਣ ਸਾਹਿਬ ਦੀ ਮਰਜ਼ੀ ਜਿੱਦਾਂ ਉਹਨਾਂ ਨੇ ਕਰਨਾ, ਉਹ ਕਹਿੰਦੇ ਵੀ ਜਿਹੜਾ ਐਪਲੀਕੈਂਟ ਆਊਗਾ ਉਹਨਾਂ ਕੋਲ ਏਦਾਂ।
ਨਹੀਂ, ਮੈਂ ਤੁਹਾਡੀ ਡਾਇਰੀ ਦੇ ਵਿੱਚ ਨੋਟ ਕਰਵਾਇਆ ਸੀਗਾ ਉੱਦਣ।
ਮੈਂ ਮੰਨ ਗਿਆ ਜੀ, ਮੇਰੇ ਕੋਲ ਹੁੰਦੀ ਆ, ਪਹਿਲਾਂ ਨੋਟਿੰਗ ਹੁੰਦੀ ਸੀ, ਮੈਂ ਕਰਦਾ ਸੀਗਾ।
ਹੂੰ।
ਹੁਣ ਜਾਣੀ ਆ ਪਿਛਲੇ ਇੱਕ ਹਫ਼ਤੇ ਤੋਂ ਥੋੜਾ ਸਿਸਟਮ ਚੇਂਜ ਹੋਇਆ ਹੋਇਆ।
ਤੇ ਫਿਰ ਹੁਣ ਹੋਊਗੀ ਨਹੀਂ ਜੇ ਅਸੀਂ ਨਹੀਂ ਆਵਾਂਗੇ?
ਫਿਰ ਕਿਸੇ ਨੂੰ ਭੇਜ ਦਿਓ ਤੁਸੀਂ ਆਪਦੇ ਕਿਸੇ ਕੋਈ ਘਰ ਦਾ ਕੋਈ ਮੈਂਬਰ ਹੋਊਗਾ ਜਿਹੜਾ ਫਿਰ।
ਭਾਜੀ, ਕੋਈ ਕਿਸੇ ਨੇ ਨਹੀਂ ਆ ਸਕਣਾ ਭਾਜੀ ਯਾਰ, ਦੂਰ ਬਹੁਤ ਆ, ਚੱਕਰ ਬਹੁਤ, ਪਹਿਲਾਂ ਹੀ ਦੋ ਸਾਲ ਹੋ ਗਏ ਕਰੀਬ ਚੱਕਰ ਲਾਉਂਦਿਆਂ ਨੂੰ।
ਕਿੱਥੋਂ ਕਿੱਥੋਂ ਤੁਸੀਂ ਤੁਸੀਂ ਕਿੱਥੋਂ ਤੋਂ ਹੋ?
ਅਸੀਂ ਇੱਧਰੋਂ ਮਾਡਲ ਟਾਊਨ ਤੋਂ।
ਅੱਛਾ, ਫਿਰ ਲੁਧਿਆਣੇ ਤੋਂ ਹੀ ਹੋ ਤੁਸੀਂ।
ਹੂੰ।
ਕੋਈ ਨੀ, ਤੁਸੀਂ ਕਿਸੇ ਆਪਣੇ ਬ੍ਰਦਰ ਨੂੰ, ਕਿਸੇ ਕਜ਼ਨ ਨੂੰ ਭੇਜ ਦਿਓ।
ਭਾਜੀ, ਕੋਈ ਨਹੀਂ ਹੈਗਾ ਫੈਮਿਲੀ 'ਚ।
ਉਹ ਯਾਰ ਕੋਈ ਉਹੀ ਹੋਊ ਜਿਹਦੇ ਨਾਲ ਸੌਦਾ ਕਰਨਾ, ਉਹਨੂੰ ਹੀ ਭੇਜ ਦਿਓ। ਅਗਲਾ ਕਹਿ ਦੂ ਅਸੀਂ ਖਰੀਦਣਾ, ਸਾਨੂੰ ਐਨ ਓ ਸੀ ਚਾਹੀਦੀ ਆ।
ਭਾਜੀ, ਜਿੰਨੇ ਅਜੇ ਪੈਸੇ ਹੀ ਨਹੀਂ ਦਿੱਤੇ, ਅਗਲੇ ਦੀ ਕੀ ਗਰਜ, ਅਗਲਾ ਕਿਉਂ ਜਾਊਗਾ? ਗਰਜ ਤਾਂ ਸਾਨੂੰ ਹੈ ਨਾ, ਅਸੀਂ ਪੈਸੇ ਤਾਂ ਅਸੀਂ ਵੱਟਣੇ ਆ, ਪਲਾਟ ਤਾਂ ਸਾਡਾ ਹੀ ਹੈ ਨਾ ਆਪਣਾ।
ਤੁਸੀਂ ਵੇਚਣਾ ਵਾ।
ਹਾਂ।
ਹਮ, ਤੇ ਦਿੱਕਤ ਇਹ ਆ, ਹੁਣ ਮੈਂ ਉੱਥੇ ਮੈਂ ਸੀਗਾ ਕੱਲ ਮੋਹਾਲੀ ਸੀਗੇ ਅਸੀਂ। ਹੁਣ ਜਿਵੇਂ ਉਹ ਸਾਹਿਬ ਕੋਲ ਜਿਹੜੀ ਸਲਿੱਪਾਂ ਨੋਟ ਹੋਈ ਸੀ, ਕਹਿੰਦੇ ਆਹ ਕਰਨੇ, ਹੋਰ ਕੋਈ ਕਰਨੀ ਨਹੀਂ, ਫਿਰ ਉੱਥੇ ਹੁਣ ਮੈਂ ਵੀ ਨਹੀਂ ਕੁਛ ਕਰ ਸਕਦਾ।
ਨਹੀਂ, ਸਲਿੱਪ ਦਾ ਮੈਂ ਉਦੋਂ ਮੁੰਡਾ ਜਿਹੜਾ ਤੁਹਾਡੇ ਦਫ਼ਤਰ ਦੇ ਬਾਹਰ ਖੜਦਾ ਸੇਵਾਦਾਰ, ਮੈਂ ਸਲਿੱਪ ਉਹਨੂੰ ਬਣਾ ਕੇ ਦੇ ਗਿਆ ਸੀ ਲਿਖ ਕੇ।
ਅੱਛਾ ਜੀ।
ਹੂੰ। ਫਿਰ ਬਾਅਦ 'ਚ ਫਿਰ ਫਿਰ ਬਾਅਦ ਦੇ ਵਿੱਚ ਤੁਹਾਨੂੰ ਵੀ ਮੈਂ ਨੋਟ ਕਰਾਇਆ ਡਾਇਰੀ ਦੇ ਵਿੱਚ।
ਫਿਰ ਤੁਸੀਂ ਚੈੱਕ ਕਰੋ ਤਾਂ ਤੁਹਾਡੀ ਆਨਲਾਈਨ ਆਈਡੀ ਤੇ ਚੈੱਕ ਕਰੋ, ਕੀ ਪਤਾ ਹੋਏਗੀ ਹੋਵੇ। ਮੈਂ ਮੰਨ ਗਿਆ, ਜਿਹੜੀ ਉਹ ਹੁਣ ਸ- ਉਹ ਚੱਲਣਾ ਮੇਨ ਗੱਲ ਜਿਹੜੀ ਹੈਗੀ ਆ ਵੀ ਜਿਹੜਾ ਸਾਹਿਬ ਕੋਲ ਸਲਿੱਪ ਜਾਊ। ਤੁਸੀਂ ਇੱਕ ਵਾਰ ਚੈੱਕ, ਕੀ ਪਤਾ ਹੋਊਗੀ ਹੋਵੇ ਕੱਲ ਤੁਹਾਡੀ।
ਉਹ ਦੇਖਦਾ ਮੈਂ।
ਹਾਂ, ਚੈੱਕ ਕਰਕੇ ਦੇਖੋ ਤਾਂ ਕੀ ਆ ਵੀ ਉਹ 'ਚ ਪ੍ਰੂਫ ਬੋਲਦੀ ਆ ਵੀ ਜਾਂ ਸਰਟੀਫਿਕੇਟ ਵਿਊ ਹੁੰਦਾ ਤੁਹਾਨੂੰ।
ਠੀਕ।
ਚੈੱਕ ਕਰ ਲਿਓ, ਠੀਕ ਹੈ।
ਹੈਲੋ।
ਹੈਲੋ।
ਹਾਂਜੀ।
ਭਾਜੀ, ਕੀ ਹਾਲ ਆ?
ਵਧੀਆ ਜੀ।
ਭਾਜੀ, ਮੈਂ ਪਰਮਜੀਤ ਗੱਲ ਕਰ ਰਿਹਾ, ਉਦੋਂ ਤੁਹਾਡੇ ਕੋਲ ਆਇਆ ਸੀ ਨਾ, ਤੇ ਤੁਸੀਂ ਮੇਰਾ ਨੰਬਰ ਤੁਸੀਂ ਡਾਇਰੀ 'ਚ ਨੋਟ ਕੀਤਾ ਸੀ ਐਨ ਓ ਸੀ ਦਾ।
ਹਮ, ਅੱਛਾ ਜੀ।
ਤੇ ਉਹ ਕਰਾਤੀ ਭਾਜੀ ਇਕੱਤੀ ਨੌ ਸੌ ਬਾਰਾਂ।
ਇਕੱਤੀ ਨੌ ਸੌ ਬਾਰਾਂ। ਕਿਸ ਦਿਨ ਮਿਲ ਕੇ ਗਏ ਸੀਗੇ? ਮੈਂ ਵੀ ਪਿਛਲੇ ਹਫ਼ਤੇ ਦੋ ਤਿੰਨ ਦਿਨ ਛੁੱਟੀਆਂ ਤੇ ਸੀ। ਸ਼ੁੱਕਰਵਾਰ ਨੂੰ ਆਏ ਤੁਸੀਂ?
ਸੋਮਵਾਰ ਆਏ ਸੀ।
ਸੋਮਵਾਰ।
ਤੁਸੀਂ ਕਹਿੰਦੇ ਸੀ ਵੀ ਮੰਗਲਵਾਰ ਤੇ ਵੀਰਵਾਰ ਹੁੰਦੀ ਆ।
ਹਾਂਜੀ ਹਾਂਜੀ, ਕੱਲ੍ਹ ਵਾਲੇ ਸੋਮਵਾਰ ਜਾਂ ਪਿਛਲੇ ਹਫ਼ਤੇ ਸੋਮਵਾਰ ਆਏ ਸੀ?
ਪਿਛਲੇ ਸੋਮਵਾਰ।
ਅੱਛਾ ਅੱਛਾ, ਪਿਛਲੇ ਹਫ਼ਤੇ ਆਏ ਸੀਗੇ।
ਤੁਸੀਂ ਨੋਟ ਕੀਤਾ ਸੀ ਡਾਇਰੀ ਦੇ ਵਿੱਚ।
ਹਾਂਜੀ, ਨੋਟ ਤਾਂ ਕੀਤਾ ਹੋਵੇਗਾ ਜੀ, ਪਰ ਇੱਧਰ ਪਤਾ ਅਹ, ਸਾਹਿਬ ਦਾ ਇੱਦਾਂ ਵਾ ਵੀ ਸਾਹਿਬ ਆਉਂਦੇ ਆ ਉੱਥੇ, ਐਪਲੀਕੈਂਟ ਫਿਰ ਅਪਲਾਈ ਕਰਦਾ, ਅਹ ਮਤਲਬ ਐਪਲੀਕੈਂਟ ਆਉਂਦਾ ਫਿਰ ਉੱਥੇ ਸਾਹਿਬ ਉਹ ਕਰਦੇ ਆ।
ਅੰਮ੍ਰਿਤ ਕੌਰ ਦੇ ਨਾਂ ਦੀ ਆ।
ਚਲੋ ਮੈਂ ਦੇਖ ਲੈਂਦਾ ਜੀ, ਠੀਕ।
ਜੇ ਵੀਰੇ ਕੋਈ ਹੈਗਾ ਕੋਈ ਸਿਸਟਮ ਤਾਂ ਮੈਨੂੰ ਦੱਸ ਦੇ, ਆਪਾਂ ਉੱਦਾਂ ਕਰ ਲੈਂਦੇ ਆ।
ਓਕੇ। ਨਹੀਂ, ਤੁਸੀਂ ਇੱਥੇ ਲੁਧਿਆਣੇ ਜ਼ਿਆਦਾ ਵੀ ਆ ਜਾਂਦੇ, ਇੱਕ ਵਾਰ ਦਫ਼ਤਰ ਆ ਜਾਂਦੇ।
ਵੀਰੇ ਯਾਰ ਮੇਰੇ ਨਾਲ ਗੱਲ ਕਰ ਲਓ ਯਾਰ, ਆਉਣਾ ਜਾਣਾ ਬੜਾ ਔਖਾ ਵਾ, ਜੋ ਸਿਸਟਮ ਹੈਗਾ ਮੈਨੂੰ ਦੱਸੋ, ਆਪਾਂ ਯਾਰ ਉੱਦਾਂ ਕਰ ਲੈਂਦੇ ਹਾਂ।
ਨਹੀਂ ਨਹੀਂ, ਕਿਹੜੀ ਜਗ੍ਹਾ ਤੁਸੀਂ?
ਇੱਥੇ ਵੀਰੇ ਇਹ ਤਾਂ ਫੁੱਲਾਂ ਵਾਲ ਤੋਂ ਆ ਯਾਰ, ਆਉਣਾ ਜਾਣਾ ਬੜਾ ਔਖਾ ਯਾਰ, ਕੰਮ ਕਰਦੇ ਨਾ ਟਾਈਮ ਕੱਢਣਾ ਬੜਾ ਔਖਾ।
ਅੱਛਾ ਅੱਛਾ। ਚਲੋ ਹਮ, ਦੇਖ ਲੈਂਦੇ ਕੋਈ ਗੱਲ ਨਹੀਂ। ਠੀਕ।
ਵੀਰੇ ਕੰਮ ਕਰਨਾ ਕਰਨਾ ਵਾ।
ਕਿੰਨਾ ਸੀ ਨੰਬਰ ਤੁਹਾਡਾ?
ਇਕੱਤੀ ਨੌ ਸੌ ਬਾਰਾਂ, ਅੰਮ੍ਰਿਤ ਕੌਰ ਦੇ ਨਾਂ ਦੀ।
ਇੱਕ ਇਕੱਤੀ ਨੌ ਸੌ ਬਾਰਾਂ, ਹਾਂਜੀ ਹੈਗਾ।
ਜੇ ਮਿਲਣਾ ਮੈਨੂੰ ਦੱਸੋ, ਆਪਾਂ ਮਿਲ ਲੈਂਦੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੁਹਾਡਾ ਨਹੀਂ ਨਹੀਂ ਤੁਹਾਡਾ ਦੋ ਹਜ਼ਾਰ ਚੌਵੀ ਦੀ ਫਾਈਲ ਹੈ ਨਾ?
ਹਾਂਜੀ।
ਠੀਕ ਹੈ, ਠੀਕ, ਓਕੇ।
ਵੀਰੇ ਬਹੁਤ ਗੇੜੇ ਲੱਗ ਗਏ ਯਾਰ, ਘੱਟੋ ਘੱਟ ਪੈਂਤੀ ਚਾਲੀ ਗੇੜੇ ਲੱਗ ਗਏ।
ਓਕੇ ਵੀਰੇ, ਓਕੇ, ਮੈਂ ਦੇਖ ਠੀਕ ਹੈ।